ਖੇਤੀਬਾੜੀ ਵਿੱਚ ਫ਼ਸਲ ਵਿਭਿੰਨਤਾ ਦੀ ਬੜੀ ਅਹਿਮ ਭੂਮਿਕਾ ਹੈ। ਪੰਜਾਬ ਦੇ ਬਹੁਤ ਸਾਰੇ ਕਿਸਾਨ ਹੁਣ ਕਣਕ ਝੋਨੇ ਦੇ ਫਸਲੀ ਚੱਕਰ ਵਿੱਚੋਂ ਪੂਰੀ ਤਰ੍ਹਾਂ ਬਾਹਰ ਆ ਚੁੱਕੇ ਨੇ। ਕਿਸਾਨਾਂ ਵੱਲੋਂ ਵਪਾਰਕ ਪੱਧਰ 'ਤੇ ਸਬਜ਼ੀਆਂ, ਬਾਗਬਾਨੀ, ਤੇਲ ਬੀਜ ਫਸਲਾਂ, ਦਾਲਾਂ ਆਦਿ ਦੀ ਕਾਸ਼ਤ ਕਰਕੇ ਆਪਣੀ ਆਮਦਨ ਵਿੱਚ ਵਾਧਾ ਕੀਤਾ ਜਾ ਰਿਹਾ ਹੈ।
ਮੈਂ ਨਰਿੰਦਰਪਾਲ ਸਿੰਘ ਨੀਟਾ, ਪਿੰਡ ਝਾੜ ਸਾਹਿਬ, ਡਿਸਟ੍ਰਿਕਟ ਲੁਧਿਆਣਾ ਤੋਂ ਜੀ। ਮੈਂ ਜੀ ਪਿਛਲੇ ਤਕਰੀਬਨ ਸੱਤ ਅੱਠ ਸਾਲ ਤੋਂ ਕੁਦਰਤੀ ਖੇਤੀ ਕਰ ਰਿਹਾ ਜੀ। ਮੇਰੇ ਕੋਲ ਅੱਠ ਏਕੜ ਜ਼ਮੀਨ ਹੈਗੀ ਹੈ ਜੀ, ਜਿਹਦੇ ਵਿੱਚ ਆਪਣੇ ਕੋਲ ਕੇਲਿਆਂ ਦਾ ਬਾਗ, ਨਿੰਬੂ, ਅਮਰੂਦ ਅਤੇ ਬਾਕੀ ਮੈਂ ਤਕਰੀਬਨ ਇੱਕ ਕਿੱਲੇ ਦੇ ਵਿੱਚ ਆਪਣੇ ਵੈਜੀਟੇਬਲ ਦੀ ਲੈਂਦਾ ਜੀ ਪੈਦਾਵਾਰ, ਅਤੇ ਪੂਰੀ ਮੈਂ ਕੁਦਰਤੀ ਨੇਚਰ ਦੇ ਨਾਲ ਹੀ ਮਿਲ ਕੇ ਚੱਲ ਰਿਹਾ ਹੈਗਾ। ਜਿਸ ਦੇ ਵਿੱਚ ਜੀ ਮੈਂ ਆਪਣੇ ਬਾਇਓ ਦੇ ਵਿੱਚ ਹੀ ਮੈਂ ਇੱਕ ਲੈਬੋਰਟਰੀ ਬਣਾਈ ਹੋਈ ਹੈ ਵੀ ਜਿਹਦੇ ਵਿੱਚ ਆਪਾਂ ਸਾਰੀ ਜਿੰਨੇ ਵੀ ਬਾਇਓ ਦੇ ਵਿੱਚ ਫਸਲਾਂ ਨੂੰ ਤੱਤ ਚਾਹੀਦੇ ਨੇ, ਉਸ ਹਿਸਾਬ ਨਾਲ ਆਪਾਂ ਉਹਨੂੰ ਬਣਾਉਂਦੇ ਹਾਂ ਜੀ। ਬਾਇਓ ਐਨਜ਼ਾਈਮ ਵੀ ਤਿਆਰ ਕਰਦੇ ਹਾਂ, ਗਰੋਥ ਪ੍ਰਮੋਟਰ ਤਿਆਰ ਕਰ ਰਿਹਾ ਜੀ ਮੈਂ, ਅਤੇ ਆਪਣੇ ਕੇਚੂਆ ਖਾਦ ਵੀ ਤਿਆਰ ਕਰ ਰਿਹਾ ਜੀ। ਇਹ ਕਹਾਣੀ ਮੇਰੀ ਦੋ ਹਜ਼ਾਰ ਤੇਰ੍ਹਾਂ ਤੋਂ ਸ਼ੁਰੂ ਹੋਈ ਹੈ ਜੀ। ਦੋ ਹਜ਼ਾਰ ਤੇਰ੍ਹਾਂ ਤੋਂ ਮੈਂ ਇੱਕ ਕਿੱਲੇ ਰਕਬੇ 'ਤੇ ਕੁਦਰਤੀ ਖੇਤੀ ਕਰਨੀ ਸ਼ੁਰੂ ਕੀਤੀ ਸੀਗੀ। ਉਸ ਤੋਂ ਬਾਅਦ ਆਸਤੇ ਆਸਤੇ ਇਹਨੂੰ ਵਧਾਉਂਦਾ ਗਿਆ ਅਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਪਹਿਲੀ ਵਾਰ ਨਿੰਬੂਆਂ ਦਾ ਬਾਗ ਲਾਇਆ ਜੀ, ਅਤੇ ਨਿੰਬੂਆਂ ਦੇ ਬਾਗ ਤੋਂ ਪ੍ਰੇਰਿਤ ਹੋ ਕੇ ਅੱਗੇ ਜਦੋਂ ਮੈਨੂੰ ਉਹ 'ਚ ਸਫਲਤਾ ਪ੍ਰਾਪਤ ਹੋਈ ਅਤੇ ਫਿਰ ਮੈਂ ਬਾਗਬਾਨੀ ਦੇ ਥੱਲੇ ਹੋਰ ਵੀ ਰਕਬਾ ਵਧਾਉਣਾ ਸ਼ੁਰੂ ਕੀਤਾ, ਜਿਹਦੇ ਵਿੱਚ ਮੈਂ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਅਮਰੂਦ ਲਾਇਆ ਜੀ ਅਤੇ ਉੱਨੀ ਦੇ ਵਿੱਚ ਆਪਾਂ ਨੇ ਕੇਲਿਆਂ ਦੀ ਫਸਲ ਉਗਾਈ ਜੀ। ਵੈਸੇ ਕੇਲਿਆਂ ਦੀ ਜਿਹੜੀ ਫਸਲ ਹੈ, ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਬਹੁਤ ਹੀ ਸਕਸੈਸ ਨਹੀਂ ਹੋਈ ਹੈਗੀ, ਆਪਣੇ ਕਈ ਅਦਾਰੇ ਕਹਿ ਰਹੇ ਜੀ ਇਹ, ਪਰ ਪਰਮਾਤਮਾ ਦੀ ਕਿਰਪਾ ਨਾਲ ਜੀ ਆਪਣੇ ਹੁਣ ਪੰਜਾਬ ਦੇ ਵਿੱਚ ਇਹ ਸਕਸੈਸ ਹੈਗੀ ਹੈ ਜੀ। ਕਾਫੀ ਆਪਣੇ ਜ਼ਿਮੀਂਦਾਰ ਇਹ ਤੋਂ ਬਹੁਤ ਵਧੀਆ ਲਾਭ ਉਠਾ ਰਹੇ ਨੇ। ਅਤੇ ਇਸ ਤੋਂ ਇਲਾਵਾ ਮੈਂ ਕਣਕ ਝੋਨੇ ਥੱਲੇ ਮੇਰਾ ਰਕਬਾ ਸੀਗਾ ਜੀ ਤਕਰੀਬਨ ਸਾਢੇ ਕੁ ਤਿੰਨ ਕਿੱਲੇ, ਜਿਹਦੇ ਵਿੱਚੋਂ ਜੀ ਹੁਣ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਜਿਹੜਾ ਆਹ ਸੀਜ਼ਨ ਆਊਗਾ ਜੀ ਇੱਕੀ ਦੇ ਵਿੱਚ ਝੋਨੇ ਦਾ, ਝੋਨਾ ਤਾਂ ਮੈਂ ਬਿਲਕੁਲ ਹੀ ਖਤਮ ਕਰ ਰਿਹਾ ਜੀ, ਅਤੇ ਝੋਨੇ ਦੇ ਥਾਂ 'ਤੇ ਮੈਂ ਹੋਰ ਬਦਲਵੀਆਂ ਫਸਲਾਂ ਲਵਾਂਗਾ। ਪਹਿਲਾਂ ਜੀ ਮੈਂ ਨਿੰਬੂਆਂ ਦਾ ਬਾਗ ਲਾਇਆ ਸੀਗਾ ਜੀ ਅੱਧੇ ਏਕੜ ਦੇ ਵਿੱਚ।
ਤਕਰੀਬਨ ਉਹਦੀ ਜਿਹੜੀ ਵੈਰਾਈਟੀ ਹੈਗੀ ਜੀ ਉਹ ਕੁੰਭਕਾਠ ਹੈ, ਬਾਰਾਮਾਸੀ ਆਪਾਂ ਕਹਿੰਦੇ ਹਾਂ। ਅਤੇ ਉਹਦੇ ਵਿੱਚ ਪਹਿਲੇ ਦੋ ਸਾਲ ਮੈਂ ਐਂਟਰ ਕਰੋਪਿੰਗ ਕੀਤੀ ਹੈ। ਐਂਟਰ ਕਰੋਪਿੰਗ ਕਰਨ ਤੋਂ ਬਾਅਦ ਜਿੰਨੀਆਂ ਵੀ ਮੈਂ ਵੈਜੀਟੇਬਲ ਸਬਜ਼ੀਆਂ ਲਈਆਂ ਨੇ ਉਹਦੇ ਵਿੱਚ, ਉਹ ਤੋਂ ਉਹਦੀ ਇਨਕਮ ਲੈਂਦਾ ਰਿਹਾ, ਕਿਉਂਕਿ ਜਿਹੜੀ ਬਾਗਬਾਨੀ ਦੇ ਵਿੱਚ ਫਰੂਟਿੰਗ ਹੈ ਇਹ ਤਕਰੀਬਨ ਦੋ ਸਾਲ ਤੋਂ ਬਾਅਦ ਹੀ ਤੁਹਾਨੂੰ ਇਨਕਮ ਸ਼ੁਰੂ ਹੁੰਦੀ ਹੈ। ਅਤੇ ਦੋ ਤੋਂ ਢਾਈ ਸਾਲ ਹੋਣ ਤੋਂ ਬਾਅਦ ਜਿਹੜਾ ਮੇਰੇ ਬੂਟਾ ਸੀਗਾ ਜੀ ਉਹ ਤਕਰੀਬਨ ਪੈਂਤੀ ਕੁ ਕਿੱਲੋ ਪਰ ਬੂਟੇ ਦੀ ਪ੍ਰੋਡਕਸ਼ਨ ਆਈ ਅਤੇ ਬਹੁਤ ਹੀ ਵਧੀਆ ਉਹਦੇ ਵਿੱਚ ਇਨਕਮ ਹੋਈ ਹੈ। ਅਤੇ ਉਹ ਤਕਰੀਬਨ ਜਦੋਂ ਮੈਂ ਉਹਨੂੰ ਔਸਤ ਲਾਉਂਦਾ ਸੀਗਾ ਪੂਰੇ ਸੀਜ਼ਨ ਦੀ, ਕਿਉਂਕਿ ਜਿਹੜੀ ਆਪਣੇ ਨਿੰਬੂਆਂ ਦੀ ਕਾਸ਼ਤ ਹੈ ਜੀ ਪੰਜਾਬ ਦੇ ਵਿੱਚ ਥੋੜ੍ਹਾ ਮੌਸਮ ਦਾ ਇਫੈਕਟ ਜ਼ਰੂਰ ਪੈਂਦਾ ਹੈਗਾ। ਇਹ ਪੂਰੀ ਗਰਮੀਆਂ ਦੇ ਵਿੱਚ ਨਹੀਂ ਆਉਂਦੀ ਹੈਗੀ। ਇਹ ਤਕਰੀਬਨ ਜੁਲਾਈ ਅਗਸਤ ਤੋਂ ਇਹਦਾ ਫਰੂਟ ਸ਼ੁਰੂ ਹੁੰਦਾ ਅਤੇ ਜਨਵਰੀ ਫਰਵਰੀ ਤੱਕ ਇਹਦਾ ਫਰੂਟ ਚੱਲਦਾ ਜੀ, ਕਿਉਂਕਿ ਵਿੱਚ ਸਰਦੀਆਂ ਆਉਣ ਕਰਕੇ ਥੋੜ੍ਹੀ ਜਿਹੀ ਇਹਦੀ ਮਾਰਕੀਟਿੰਗ ਦੀ ਪ੍ਰੋਬਲਮ ਆਉਂਦੀ ਹੈ। ਪਰ ਫਿਰ ਵੀ ਜੇ ਆਪਾਂ ਕੁੱਲ ਮਿਲਾ ਕੇ ਚੱਲੀਏ ਵੀ ਆਪਣੀ ਰਵਾਇਤੀ ਫਸਲਾਂ ਨਾਲੋਂ ਬਹੁਤ ਹੀ ਵਧੀਆ ਇਹਦੀ ਇਨਕਮ ਹੈਗੀ। ਅਤੇ ਇਹ ਆਪਣਾ ਇੱਕ ਵਾਰ ਲਾ ਕੇ ਬਾਗ ਆਪਾਂ ਇਹਦੇ ਪੱਚੀ ਸਾਲ ਤੱਕ ਇਹਦੀ ਹੈਗੀ ਹੈ ਜੀ ਜਿਹੜੀ ਉਮਰ ਹੈਗੀ ਹੈ, ਆਪਾਂ ਉਸ ਤੋਂ ਬਾਅਦ ਸਾਨੂੰ ਜਿਵੇਂ ਖੇਤ ਵਾਹੁਣੇ ਪੈਂਦੇ ਨੇ ਵਾਰ-ਵਾਰ, ਉਹਨਾਂ ਤੋਂ ਵੀ ਆਪਾਂ ਬਚਦੇ ਨੇ। ਉਸ ਤੋਂ ਬਾਅਦ ਮੈਂ ਅਮਰੂਦ ਲਾਇਆ ਜੀ। ਅਮਰੂਦ ਦੀ ਜਿਹੜੀ ਵੈਰਾਈਟੀ ਹੈਗੀ ਜੀ ਉਹ ਆਪਣੀ ਬੀ ਐਨ ਆਰ ਹੈਗੀ ਹੈ ਜੀ। ਬੀ ਐਨ ਆਰ ਵੈਰਾਈਟੀ ਬਹੁਤ ਵਧੀਆ ਮਾਰਕੀਟ ਦੇ ਵਿੱਚ ਜਿਹੜਾ ਇਹਦਾ ਫਰੂਟ ਹੈ ਤਕਰੀਬਨ ਲਗਭਗ ਉਹ ਇੱਕ ਕਿੱਲੋ ਤੱਕ ਵੀ ਚੱਲ ਜਾਂਦਾ, ਪਰ ਜਿਹੜੀ ਮਾਰਕੀਟ ਦੇ ਵਿੱਚ ਹੈਗੀ ਇਹਦੀ ਵੈਲਿਊ ਹੈਗੀ ਆ ਉਹ ਢਾਈ ਸੌ ਗ੍ਰਾਮ ਤਿੰਨ ਸੌ ਗ੍ਰਾਮ ਤੱਕ ਹੈਗੀ ਆ, ਬਹੁਤ ਵਧੀਆ। ਅਤੇ ਇਹਦੀ ਪ੍ਰੋਡਕਸ਼ਨ ਜਿਹੜੀ ਇਹਦਾ ਜੇ ਆਪਾਂ ਰੇਟ ਦੀ ਗੱਲ ਕਰੀਏ, ਇਹਦੀ ਰੇਟ ਇਸ ਤਰ੍ਹਾਂ ਜੀ ਜਿਵੇਂ ਸੀਜ਼ਨ ਵਾਲੀ ਹੈਗੀ ਆਪਣੇ ਬਰਸਾਤੂ ਸੀਜ਼ਨ ਹੈ ਉਹਦੇ ਵਿੱਚ ਥੋੜ੍ਹਾ ਕਿਉਂਕਿ ਆਮ ਅਮਰੂਦ ਆ ਜਾਂਦਾ ਹੈਗਾ, ਅਤੇ ਉਹਦੇ ਵਿੱਚ ਇਹਦੀ ਤਕਰੀਬਨ ਜਿਹੜੀ ਮਾਰਕੀਟ ਹੈ ਉਹ ਚਾਲੀ ਰੁਪਈਏ, ਪੰਤਾਲੀ ਰੁਪਈਏ, ਤੀਹ ਰੁਪਈਏ, ਵੀਹ ਰੁਪਏ ਤੱਕ ਵੀ ਆ ਜਾਂਦੀ ਹੈਗੀ ਹੈ। ਲੇਕਿਨ ਜਿਹੜਾ ਸਰਦੀਆਂ ਵਾਲਾ ਫਰੂਟ ਹੈ ਜੀ ਉਹ ਬਹੁਤ ਹੀ ਵਧੀਆ ਰਹਿੰਦਾ ਹੈਗਾ, ਅਤੇ ਸਰਦੀਆਂ ਵਾਲੀ ਫਰੂਟ ਤੱਕ ਇੱਕ ਸੌ ਦਸ, ਇੱਕ ਇੱਕ ਸੌ ਤੋਂ ਲੈ ਕੇ ਇੱਕ ਸੌ ਦਸ ਰੁਪਈਏ, ਸੱਠ ਰੁਪਈਏ, ਸੱਤਰ ਰੁਪਏ ਤੱਕ ਦਾ ਲਾਸਟ ਸੱਠ ਰੁਪਏ ਤੱਕ ਇਹਦੀ ਮਾਰਕੀਟਿੰਗ ਹੋ ਜਾਂਦੀ ਹੈ। ਇਹ ਵੀ ਬਹੁਤ ਵਧੀਆ ਇਨਕਮ ਦਾ ਸੋਰਸ ਹੈ ਜੀ।
ਮੈਂ ਸੁਖਬੀਰ ਸਿੰਘ ਸੰਧੂ, ਖੇਤੀਬਾੜੀ ਵਿਕਾਸ ਅਫਸਰ, ਬਲਾਕ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਕਿਸਾਨ ਵੀਰਾਂ ਦੇ ਨਾਲ ਕਿਵੇਂ ਉਹਨਾਂ ਵਿਉਂਤਬੰਦੀ ਕਰਕੇ ਨਵੀਂ ਚੀਜ਼ ਕੁਛ ਅਪਣਾਉਣ। ਵਿਉਂਤਬੰਦੀ ਇਸ ਤਰੀਕੇ ਦੀ ਹੋਣੀ ਚਾਹੀਦੀ ਹੈ ਕਿ ਜਿਹੜਾ ਸਾਡਾ ਰਵਾਇਤੀ ਫਸਲੀ ਚੱਕਰ ਹੈ, ਉਹਨੂੰ ਛੱਡ ਕੇ ਅਸੀਂ ਖੇਤੀ ਵਿਭਿੰਨਤਾ ਦੇ ਵਿੱਚ ਆਈਏ। ਖੇਤੀ ਵਿਭਿੰਨਤਾ ਇਕੱਲੀ ਇਸ ਕਰਕੇ ਨਹੀਂ ਜ਼ਰੂਰੀ ਕਿ ਸਾਡੇ ਜਿਹੜੇ ਆ ਕੁਦਰਤੀ ਸੋਮੇ ਜਿਹੜੇ ਆ ਉਹ ਖਰਾਬ ਹੋ ਰਹੇ ਆ, ਸਾਡੀ ਜ਼ਮੀਨ ਦੀ ਸਿਹਤ ਖਰਾਬ ਹੋ ਰਹੀ ਆ। ਉੱਥੇ ਵਿਭਿੰਨਤਾ ਸਾਡੇ ਲਈ ਇਸ ਲਈ ਵੀ ਜ਼ਰੂਰੀ ਆ ਕਿ ਸਾਡੀ ਕਿਸਾਨੀ ਦੇ ਵਿੱਚ ਜਿਹੜੀ ਸਾਡੇ ਕੋਲ ਰੋਜ਼ ਦੀ ਆਉਣ ਵਾਲੀ ਆਮਦਨ ਆ, ਉਹਦੇ ਵਿੱਚ ਵਾਧਾ ਕੀਤਾ ਜਾ ਸਕੇ।
ਰਵਾਇਤੀ ਫਸਲੀ ਚੱਕਰ ਦੇ ਵਿੱਚ ਕੀ ਹੋਇਆ ਕਿ ਕਣਕ ਝੋਨੇ ਦੇ ਵਿੱਚ ਸਾਡੇ ਕੋਲ ਸਮਾਂ ਜਿਹੜਾ ਵਾ ਉਹ ਬਹੁਤ ਸਾਰਾ ਵਾਧੂ ਕਿਸਾਨ ਦੇ ਕੋਲ ਬਚ ਗਿਆ। ਅਸੀਂ ਉਦਾਹਰਨ ਦੇ ਤੌਰ 'ਤੇ ਹੁਣ ਕਣਕ ਦੀ ਫਸਲ ਲਗਭਗ ਸਾਢੇ ਪੰਜ ਛੇ ਮਹੀਨੇ ਦੀ ਫਸਲ ਆ। ਇੰਨੇ ਇਸ ਫਸਲ ਦੇ ਦੌਰਾਨ ਸਾਡੇ ਕੋਲ ਕਿਸਾਨ ਵੀਰਾਂ ਦੇ ਕੋਲ ਬਹੁਤ ਵੱਡਾ ਸਮਾਂ ਜਿਹੜਾ ਉਹ ਵਾਧੂ ਹੁੰਦਾ। ਕਿਉਂ ਨਾ ਅਸੀਂ ਉਸ ਵਾਧੂ ਸਮੇਂ ਦੀ ਜਿਹੜੀ ਸੁਚੱਜੀ ਵਰਤੋਂ ਕਰਦੇ ਆ, ਆਪਣੇ ਆਪ ਨੂੰ ਜਿਹੜੀਆਂ ਹੋਰ ਫਸਲਾਂ ਨੇ ਜਿਨ੍ਹਾਂ ਨਾਲ ਸਾਨੂੰ ਰੋਜ਼ਾਨਾ ਦੀ ਆਮਦਨ ਆ ਸਕਦੀ ਆ, ਜਿਹਦੇ 'ਚ ਅਸੀਂ ਸਬਜ਼ੀਆਂ ਉਗਾ ਸਕਦੇ ਹਾਂ, ਘਰੇਲੂ ਖਾਣ ਪੀਣ ਲਈ ਦਾਲਾਂ ਉਗਾ ਸਕਦੇ ਹਾਂ, ਜਾਂ ਅਸੀਂ ਬਾਗਬਾਨੀ ਦੇ ਵਿੱਚ ਜਿਹੜੇ ਆ ਫਲਾਂ ਦੇ ਰੁੱਖ ਅੱਜ ਕੱਲ੍ਹ ਬਹੁਤ ਵਧੀਆ ਕਿਸਮ ਦੇ ਅਤੇ ਦਰਮਿਆਨੇ ਕੱਦ ਵਾਲੇ ਫਲਾਂ ਦੇ ਰੁੱਖ ਆ ਗਏ ਆ, ਜਿਹੜੇ ਕਿ ਸਾਨੂੰ ਭਰਪੂਰ ਪੈਦਾਵਾਰ ਦਿੰਦੇ ਆ ਅਤੇ ਥੋੜ੍ਹੇ ਖਿੱਤੇ ਦੇ ਵਿੱਚ ਅਸੀਂ ਵਧੇਰੇ ਆਮਦਨ ਲੈ ਸਕਦੇ ਹਾਂ। ਅਤੇ ਜੇ ਅਸੀਂ ਇਹੋ ਜਿਹੀਆਂ ਜਿਹੜੀਆਂ ਫਸਲਾਂ ਨਾਲ ਆਪਣੇ ਖੇਤਾਂ ਦੇ ਵਿੱਚ ਰੱਖਾਂਗੇ ਅਤੇ ਉਹਨਾਂ ਨਾਲ ਸਾਨੂੰ ਆਉਣ ਵਾਲੀ ਜਿਹੜੀ ਰੋਜ਼ਾਨਾ ਆਮਦਨ ਆ ਉਹ ਕਿਤੇ ਨਾ ਕਿਤੇ ਸਾਡੀ ਖੇਤੀ ਨੂੰ ਵੀ ਲਾਹੇਵੰਦ ਕਰਨ ਦੇ ਵਿੱਚ ਮਦਦਗਾਰ ਸਾਬਤ ਹੋਊਗੀ। ਜਿਵੇਂ ਕਿ ਕਿਸਾਨ ਵੀਰ ਬਹੁਤੇ ਜਿਹੜੇ ਕਣਕ ਝੋਨੇ 'ਤੇ ਨਿਰਭਰ ਹੁੰਦੇ ਆ, ਉਹ ਜ਼ਿਆਦਾਤਰ ਆਪਣੀ ਆਉਣ ਵਾਲੀ ਜਿਹੜੀ ਆਮਦਨ ਆ ਉਹ ਪਹਿਲਾਂ ਹੀ ਆੜ੍ਹਤੀਆਂ ਦੇ ਕੋਲੋਂ ਲੈ ਕੇ ਖਰਚ ਚੁੱਕੇ ਹੁੰਦੇ ਆ, ਜਾਂ ਜਿਹੜੇ ਖੇਤ ਦੇ ਵਿੱਚ ਉਹਨਾਂ ਨੇ ਇਨਪੁਟ ਪਾਉਣੇ ਹੁੰਦੇ ਆ ਉਹਨਾਂ ਦੇ ਉੱਤੇ ਖਰਚ ਕੀਤੀ ਜਾ ਜਾ ਚੁੱਕੀ ਹੁੰਦੀ ਆ। ਅਤੇ ਜੇ ਸਾਡੇ ਕੋਲ ਰੋਜ਼ਾਨਾ ਦੀ ਆਮਦਨ ਆਊਗੀ ਤਾਂ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਅਸੀਂ ਆਪਣੀ ਖੇਤੀ ਨੂੰ ਵੀ ਬਿਹਤਰ ਕਰ ਸਕਦੇ ਹਾਂ। ਕਿਸਾਨ ਵੀਰੋ, ਖੇਤੀ ਬਾਰੇ ਕਿਹਾ ਗਿਆ ਖੇਤੀ ਖਸਮਾਂ ਸੇਤੀ, ਜਿਹੜੀ ਖੇਤੀ 'ਚ ਖਸਮ ਨਾ ਜਾਏ ਉਹ ਖੇਤੀ ਖਸਮਾਂ ਨੂੰ ਖਾਵੇ। ਜੇ ਸਾਡੇ ਕੋਲ ਖੇਤ 'ਚ ਆਉਣ ਜਾਣ ਦਾ ਸਾਡੇ ਕੋਲ ਕੋਈ ਬਹਾਨਾ ਹੋਊਗਾ ਤਾਂ ਫਿਰ ਸਾਡੀ ਫਸਲ ਵੀ ਜਿਹੜੀ ਆ ਉਹ ਵਧੀਆ ਹੋਊਗੀ। ਸਾਨੂੰ ਸਮੇਂ ਸਿਰ ਪਤਾ ਲੱਗ ਜਾਂਦਾ ਕਿ ਸਾਡੇ ਖੇਤ ਦੇ ਵਿੱਚ ਕਿਹੜਾ ਕੀੜੇ ਦਾ ਹਮਲਾ ਹੋ ਗਿਆ, ਕਿਹੜੀ ਬਿਮਾਰੀ ਦੇ ਲੱਛਣ ਜਿਹੜੇ ਸਾਨੂੰ ਦਿਸ ਰਹੇ ਆ, ਅਤੇ ਉਹਦੀ ਸਮੇਂ ਸਿਰ ਅਸੀਂ ਓਨੇ ਥੋੜ੍ਹੇ ਸਮੇਂ ਦੇ ਵਿੱਚ ਜਾਂ ਥੋੜ੍ਹੀ ਦਵਾਈ ਦੇ ਨਾਲ ਅਸੀਂ ਉਹਨੂੰ ਰੋਕਥਾਮ ਕਰਕੇ ਅਸੀਂ ਬਹੁਤੇ ਖਰਚੇ ਤੋਂ ਬਚ ਸਕਦੇ ਹਾਂ। ਸੋ ਸਮਾਂ ਜਿਹੜਾ ਵਾ ਉਹਨੂੰ ਆਪਣੇ ਲਈ ਸਹੀ ਢੰਗ ਨਾਲ ਵਰਤੋਂ ਕਰਨ ਦੇ ਲਈ ਸਾਨੂੰ ਸਹਾਇਕ ਕਿੱਤਿਆਂ ਵੱਲ ਜ਼ਰੂਰ ਆਉਣਾ ਚਾਹੀਦਾ। ਸਹਾਇਕ ਕਿੱਤੇ ਜਿਵੇਂ ਦੱਸਿਆ ਕਿ ਜਾਂ ਫਲਾਂ ਸਬਜ਼ੀਆਂ ਦੀ ਖੇਤੀ ਕੀਤੀ ਜਾ ਸਕਦੀ ਆ, ਉਹਦੇ ਨਾਲ ਤੁਸੀਂ ਜੇ ਪਿੰਡ ਦੇ ਵਿੱਚ ਬੈਠੇ ਹੋ ਉੱਥੇ ਤੁਸੀਂ ਮੁਰਗੀ ਪਾਲਣ ਕਰ ਸਕਦੇ ਹੋ, ਦੇਸੀ ਮੁਰਗੀਆਂ, ਦੇਸੀ ਬੱਕਰੀਆਂ ਜਿਹੜੀਆਂ ਕਿ ਅੱਜ ਕੱਲ੍ਹ ਕਾਫੀ ਡਿਮਾਂਡ 'ਚ ਨੇ, ਬੜਾ ਮਹਿੰਗਾ ਲੋਕਾਂ ਨੂੰ ਬਾਹਰ ਬਾਜ਼ਾਰ 'ਚ ਮੀਟ ਮਿਲਦਾ। ਅਤੇ ਬਹੁਤ ਸਾਰੇ ਕਿਸਾਨ ਵੀਰ ਆਪਣੇ ਘਰੇਲੂ ਸਾਧਨਾਂ ਦੇ ਨਾਲ ਹੀ ਇਹੋ ਜਿਹੀਆਂ ਚੀਜ਼ਾਂ ਪੈਦਾ ਕਰਕੇ ਇੱਕ ਚੰਗੀ ਆਮਦਨ ਲੈ ਰਹੇ ਆ। ਇਹ ਸਾਡੇ ਇਹਦੇ ਨਾਲ ਸਾਡਾ ਜਿਹੜਾ ਸੋਚ ਦਾ ਦਾਇਰਾ ਉਹ ਵੀ ਜਿਹੜਾ ਵਿਸ਼ਾਲ ਹੁੰਦਾ, ਸਾਨੂੰ ਹੋਰ ਨਵਾਂ ਕੁਛ ਸਿਰਜਣ ਦੀ ਜਿਹੜੀ ਤਾਂਘ ਪੈਦਾ ਹੁੰਦੀ ਆ। ਜਿਵੇਂ ਜਿਵੇਂ ਖੇਤੀਬਾੜੀ ਮਹਿਕਮਾ ਅਤੇ ਯੂਨੀਵਰਸਿਟੀ ਦੇ ਖੋਜ ਕੇਂਦਰ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਸਥਾਪਿਤ ਕੀਤੇ ਗਏ ਆ, ਉਹ ਸਮੇਂ-ਸਮੇਂ ਸਿਰ ਇਹਦੇ ਲਈ ਟ੍ਰੇਨਿੰਗਸ ਵੀ ਦਿੰਦੇ ਆ। ਹੁਣ ਸਾਡੇ ਲਾਗੇ ਨਾਗ ਕਲਾਂ ਯੂਨੀਵਰਸਿਟੀ ਦਾ ਕੇ ਵੀ ਕੇ ਸੈਂਟਰ ਆ, ਉਹਦੇ ਵਿੱਚ ਸ਼ਹਿਦ ਦੀ ਮੱਖੀ ਦੀ ਪਾਲਣ ਦੀਆਂ ਸੂ ਬੱਕਰੀਆਂ ਸੂਰ ਪਾਲਣ ਦੀ ਟ੍ਰੇਨਿੰਗ, ਮੁਰਗੀ ਪਾਲਣ ਦੀ ਟ੍ਰੇਨਿੰਗ, ਇਸ ਤੋਂ ਇਲਾਵਾ ਖੁੰਬਾਂ ਦੀ ਖੇਤੀ ਦੀ ਟ੍ਰੇਨਿੰਗ ਅਤੇ ਬੀਬੀਆਂ ਦੇ ਲਈ ਘਰੇਲੂ ਜਿਹੜੇ ਸਮਾਨ ਤੋਂ ਤਿਆਰ ਕਰਕੇ ਚੀਜ਼ਾਂ ਜਿਹੜੀਆਂ ਬਣਾਉਂਦੇ ਨੇ ਉਹਦੀ ਟ੍ਰੇਨਿੰਗ ਦੇ ਲੈ ਕੇ ਅਤੇ ਅਸੀਂ ਵਧੀਆ ਆਪਣੇ ਜਿਹੜੀ ਰੋਜ਼ਾਨਾ ਦੀ ਆਮਦਨ ਹੈ ਉਹਦੇ 'ਚ ਵਾਧਾ ਕਰ ਸਕਦੇ ਹਾਂ।
ਅਤੇ ਉਸ ਤੋਂ ਬਾਅਦ ਜੀ ਫਿਰ ਮੈਂ ਉੱਨੀ ਦੇ ਵਿੱਚ ਕੇਲਾ ਲਗਾਇਆ ਜੀ ਇਹ। ਅਤੇ ਕੇਲੇ ਦੀ ਜਦੋਂ ਸ਼ੁਰੂਆਤ ਕੀਤੀ, ਪਹਿਲਾਂ ਮੈਂ ਪੂਰਾ ਖੰਗਾਲਿਆ, ਯੂਨੀਵਰਸਿਟੀ ਨਾਲ ਵੀ ਰਾਬਤਾ ਕਾਇਮ ਕੀਤਾ ਅਤੇ ਉਹ ਦੱਸਦੇ ਵੀ ਜ਼ਿਆਦਾਤਰ ਪੰਜਾਬ ਦੇ ਵਿੱਚ ਜਿਹੜਾ ਕੇਲਾ ਉਹ ਕਾਮਯਾਬ ਨਹੀਂ ਹੈਗਾ। ਅਤੇ ਫਿਰ ਸਾਡੇ ਨਜ਼ਦੀਕ ਇੱਕ ਪਿੰਡ ਰਤੋਂ ਹੈਗਾ ਜੀ, ਅਤੇ ਉੱਥੇ ਦੇ ਕਿਸਾਨ ਆਪਣੇ ਇਹ ਕੇਲੇ ਦੀ ਖੇਤੀ ਕਰਦੇ ਸੀ। ਉਹਨਾਂ ਤੋਂ ਪ੍ਰੇਰਿਤ ਹੋ ਕੇ ਮੈਂ ਕੇਲੇ ਦੀ ਖੇ ਖੇਤੀ ਸ਼ੁਰੂ ਕੀਤੀ ਅਤੇ ਮੈਂ ਬਿਲਕੁਲ ਹੀ ਇਹ ਜ਼ਹਿਰ ਮੁਕਤ ਖੇਤੀ ਸ਼ੁਰੂ ਕੀਤੀ ਜੀ ਇਹ ਕੇਲੇ ਦੀ, ਅਤੇ ਮੇਰਾ ਸੀਜ਼ਨ ਬਹੁਤ ਹੀ ਵਧੀਆ ਰਿਹਾ ਇਹ। ਅਤੇ ਜਿਹੜੀ ਮੇਰੇ ਕੇਲੇ ਦੀ ਮਿਠਾਸ ਸੀਗੀ ਜੀ, ਜਿਹੜਾ ਬੰਦਾ ਖਾਂਦਾ ਸੀਗਾ ਉਹ ਕਹਿੰਦਾ ਸੀ ਹਾਂ ਵੀ ਵਾਕਈ ਇਹ ਫਰੂਟ ਹੈਗਾ, ਕਿਉਂਕਿ ਮੈਂ ਨੈਚੁਰਲ ਪ੍ਰੋਸੈਸ ਦੇ ਨਾਲ ਹੀ ਆਪ ਹੀ ਪਕਾ ਕੇ ਇਹ ਵੇਚਿਆ। ਕੁਛ ਮੇਰੇ ਕੋਲ ਸਾਧਨ ਨਹੀਂ ਸੀਗੇ, ਇਸ ਕਰਕੇ ਮੈਨੂੰ ਤਕਰੀਬਨ ਸੱਠ ਕੁ ਪਰਸੈਂਟ ਜਿਹੜਾ ਉਹ ਕੱਚਾ ਮਾਰਕੀਟ ਦੇ ਵਿੱਚ ਵੇਚਣਾ ਪਿਆ ਲੁਧਿਆਣੇ ਮੰਡੀ ਦੇ ਵਿੱਚ। ਮੈਂ ਬਸ ਇੱਕ ਕਿਸਾਨਾਂ ਵੀਰਾਂ ਨੂੰ ਇੱਕੋ ਹੀ ਬੇਨਤੀ ਕਰਾਂਗਾ ਕਿ ਜੇ ਆਪਾਂ ਆਉਣੇ ਵਾਲੇ ਸਮੇਂ ਦੇ ਵਿੱਚ ਬਚਣਾ ਹੈਗਾ ਤਾਂ ਆਪਾਂ ਨੂੰ ਆਪਣੇ ਪ੍ਰੋਡਕਟ ਦੀ ਖੁਦ ਹੀ ਬਣਾ ਕੇ ਖੁਦ ਹੀ ਉਹਦੇ ਮੰਡੀਕਰਨ ਕਰਨਾ ਪਊਗਾ। ਜਦੋਂ ਤੱਕ ਆਪਾਂ ਉਹ ਨਹੀਂ ਕਰਾਂਗੇ, ਉਦੋਂ ਤੱਕ ਆਪਾਂ ਨੂੰ ਕਾਮਯਾਬੀ ਨਹੀਂ ਮਿਲੂਗੀ। ਕਿਉਂਕਿ ਮੈਂ ਜਿਹੜਾ ਆਪ ਕੇਲਾ ਪਕਾਇਆ ਜੀ, ਉਹ ਮੈਂ ਸੱਤਰ ਰੁਪਏ ਤੋਂ ਲੈ ਕੇ ਅੱਸੀ ਰੁਪਏ ਤੱਕ ਦਰਜਨ ਵੇਚੀ ਹੈਗੀ, ਅਤੇ ਜਦੋਂ ਮੈਂ ਮਾਰਕੀਟ ਦੇ ਵਿੱਚ ਗਿਆ ਤਾਂ ਕੱਚਾ ਕੇਲਾ ਮੇਰਾ ਉਹੀ ਵੀਹ ਰੁਪਏ ਤੋਂ ਲੈ ਕੇ ਦਸ ਰੁਪਏ ਤੱਕ ਵੀ। ਅਤੇ ਇੱਕ ਦਿਨ ਇਹੋ ਜਿਹਾ ਵੀ ਆਇਆ ਜੀ ਪੂਰੀ ਸੀਜ਼ਨ ਦੇ ਵਿੱਚ ਕਿ ਜਿਹੜਾ ਮੇਰੇ ਕੇਲੇ ਦੀ ਜਿਹੜੀ ਸੀਗੀ, ਮੈਂ ਮੰਡੀ ਲੈ ਕੇ ਗਿਆ ਤਾਂ ਉਹ ਛੇ ਰੁਪਏ ਕਿੱਲੋ ਵੀ ਰਹਿ ਗਿਆ। ਇਸ ਕਰਕੇ ਜਿਹੜਾ ਆਉਣੇ ਵਾਲਾ ਸਮਾਂ ਜੀ, ਉਹਦੇ ਵਿੱਚ ਮੈਂ ਆਪਣਾ ਹੀ ਚੈਂਬਰ ਬਣਾ ਕੇ ਕੁਦਰਤੀ ਤੌਰ 'ਤੇ ਉਹਨੂੰ ਪਕਾ ਕੇ ਵਧੀਆ ਇਨਕਮ ਪ੍ਰਾਪਤ ਕਰਾਂਗਾ ਜੀ।
ਮੇਰਾ ਨਾਮ ਅਮਰਜੀਤ ਸਿੰਘ ਢਿੱਲੋਂ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਹੈ। ਮੈਂ ਆਪਣੀ ਐਜੂਕੇਸ਼ਨ ਪੂਰੀ ਕਰਕੇ ਤਾਂ ਜਿਹੜੀ ਇਸ ਖੇਤੀ ਵਾਲੇ ਪਾਸੇ ਆਇਆ। ਜਿਹੜੇ ਮੇਰੇ ਪੇਰੈਂਟਸ ਸੀਗੇ, ਉਹ ਕਣਕ ਅਤੇ ਝੋਨੇ ਦੀ ਖੇਤੀ ਕਰਦੇ ਸੀਗੇ, ਅਤੇ ਜਦੋਂ ਮੈਂ ਐਜੂਕੇਸ਼ਨ ਆਪਣੀ ਪੂਰੀ ਕਰਕੇ ਇਸ ਪਾਸੇ ਆਇਆ ਤਾਂ ਇੱਕ ਸਾਲ ਮੈਂ ਕਣਕ ਅਤੇ ਝੋਨੇ ਦੀ ਖੇਤੀ ਕੀਤੀ। ਉਸ ਤੋਂ ਬਾਅਦ ਮੈਨੂੰ ਇਹ ਆਪਣੇ ਆਪ 'ਚ ਫੀਲ ਹੋਇਆ ਕਿ ਮੇਰੀ ਜਿਹੜੀ ਐਜੂਕੇਸ਼ਨ ਆ, ਉਹ ਮੈਂ ਇਹਨੂੰ ਇਨਪੁਟ ਨਹੀਂ ਕਰ ਪਾ ਰਿਹਾ, ਕੋਈ ਡਾਈਵਰਸੀਫਾਈ ਨਹੀਂ ਕਰ ਪਾ ਰਿਹਾ। ਤਾਂ ਫਿਰ ਮੈਂ ਇਹਨੂੰ ਕਣਕ ਅਤੇ ਝੋਨੇ ਤੋਂ ਹਟ ਕੇ ਆਪਣੀ ਇੱਕ ਅਲੱਗ ਸੋਚ ਨਾਲ ਜਿਹੜਾ ਆਦੀ ਬਾਗ ਅਤੇ ਸਬਜ਼ੀ ਦੀ ਖੇਤੀ ਸ਼ੁਰੂ ਕੀਤੀ। ਤਾਂ ਹੌਲੀ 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 ਮੈਂ ਇਹਨੂੰ ਅੱਗੇ ਵਧਾਉਂਦਾ ਗਿਆ। ਜਿਵੇਂ ਜਿਵੇਂ ਮੈਨੂੰ ਅੱਗੇ ਪ੍ਰੋਗਰੈਸ ਮਿਲੀ, ਮੈਂ ਬਾਗ ਦਾ ਏਰੀਆ ਵੀ ਅੱਗੇ ਵਧਾਉਂਦਾ ਗਿਆ ਔਰ ਸਬਜ਼ੀ ਦਾ ਏਰੀਆ ਵੀ ਅੱਗੇ ਵਧਾਉਂਦਾ ਗਿਆ। ਜਿਹੜਾ ਇਸ ਟਾਈਮ ਜਿੱਥੇ ਤੁਸੀਂ ਖੇਤ ਦੇ ਵਿੱਚ ਖੜ੍ਹੇ ਆ, ਤਾਂ ਮੇਰੇ ਕੋਲ ਬਾਰਾਂ ਏਕੜ ਦੀ ਲੈਂਡ ਹੈ ਮੇਰੇ ਕੋਲ, ਤਾਂ ਬਾਰਾਂ ਦਾ ਬਾਰਾਂ ਏਕੜ ਹੀ ਜਿਹੜਾ ਮੈਂ ਕਣਕ ਅਤੇ ਝੋਨੇ ਤੋਂ ਹਟ ਕੇ ਸਾਰਾ ਸਾਡਾ ਜਿਹੜਾ ਸਬਜ਼ੀ ਅਤੇ ਫਰੂਟ ਦੀ ਖੇਤੀ ਨਾ ਕਰ ਰਿਹਾ। ਇਹਦੇ ਵਿੱਚ ਇਹਦੇ ਵਿੱਚ ਵੀ ਅੱਗੇ ਮੈਂ ਅਲੱਗ-ਅਲੱਗ ਇਸ ਤਰ੍ਹਾਂ ਦਾ ਸਾਈਕਲ ਬਣਾਇਆ ਹੋਇਆ ਕਿ ਪੂਰਾ ਸਾਲ ਮੇਰੀ ਜਿਹੜੀ ਖੇਤੀ ਆ ਉਹ ਜਿਹੜੀ ਤੜਾਈ ਆ ਬਾਗ ਅਤੇ ਸਬਜ਼ੀ ਦੀ, ਉਹ ਖਤਮ ਨਹੀਂ ਹੁੰਦੀ। ਮੈਂ ਇਸ ਤਰ੍ਹਾਂ ਦਾ ਇੱਕ ਸਾਈਕਲ ਬਣਾਇਆ ਵੀ ਹਰ ਮਹੀਨੇ ਮੇਰੇ ਕੋਲ ਇੱਕ ਨਵੀਂ ਫਸਲ ਆਉਂਦੀ ਆ, ਇੱਕ ਨਵੀਂ ਫਸਲ ਬੀਜਦਾ, ਇੱਕ ਨਵੀਂ ਫਸਲ ਮੈਂ ਕੱਢਦਾ। ਜੇ ਸਪੋਜ਼ ਆਪਾਂ ਜਨਵਰੀ ਤੋਂ ਹੀ ਇਹ ਸਾਈਕਲ ਨੂੰ ਸਟਾਰਟ ਕਰੀਏ ਤਾਂ ਜਨਵਰੀ ਦੇ ਵਿੱਚ ਮੇਰੇ ਕੋਲ ਜਿਵੇਂ ਫਰੂਟ ਦੇ ਵਿੱਚ ਕਿੰਨੂ, ਅਮਰੂਦ ਵਗੈਰਾ ਸ਼ੁਰੂ ਹੋ ਜਾਂਦੇ, ਨਾਲ ਗੋਭੀ ਵਗੈਰਾ ਹੁੰਦੀ ਹੈ। ਫਰਵਰੀ ਦੇ ਵਿੱਚ ਤਾਂ ਜਿਹੜੀਆਂ ਇੱਕ ਹੋਰ ਨਵੀਂ ਕਰੋਪ ਜਿਵੇਂ ਚੱਪਣ ਕੱਦੂ ਵਗੈਰਾ ਸ਼ੁਰੂ ਹੋ ਜਾਂਦਾ। ਮਾਰਚ ਦੇ ਵਿੱਚ ਇਸ ਤਰ੍ਹਾਂ ਕੋਈ ਦੂਜਾ ਘੀਆ ਕੱਦੂ, ਚੱਪਣ ਕੱਦੂ ਕੰਟੀਨਿਊ ਚੱਲਦਾ, ਜਿਹੜੀ ਆਪਣੀ ਸ਼ਿਮਲਾ ਮਿਰਚ ਆ ਉਹ ਸਟਾਰਟ ਹੋ ਜਾਂਦੀ। ਇਸ ਤਰ੍ਹਾਂ ਇੱਕ ਪੂਰੇ ਸਾਲ ਦਾ ਸਾਈਕਲ ਆ ਵੀ ਜਿਹੜਾ ਉਹ ਰਹੇਗਾ ਲਗਾਤਾਰ ਇੱਕ ਬਿਜ਼ਨਸਮੈਨ ਦੀ ਤਰ੍ਹਾਂ ਜਾਂ ਇੱਕ ਦੁਕਾਨਦਾਰ ਦੀ ਤਰ੍ਹਾਂ ਵੀ ਅਸੀਂ ਰੋਜ਼ਾਨਾ ਜਿਹੜਾ ਮੰਡੀ ਦੇ ਵਿੱਚ ਜਾਂਦੇ ਹਾਂ ਔਰ ਰੋਜ਼ਾਨਾ ਜਿਹੜਾ ਉਹ ਮੰਡੀ 'ਚੋਂ ਪੈਸਾ ਲੈ ਕੇ ਇੱਕ ਰੈਗੂਲਰ ਇਨਕਮ ਦਾ ਸੋਰਸ ਬਣਾਇਆ ਹੋਇਆ। ਇਹਦੇ ਵਿੱਚ ਸਾਨੂੰ ਦੋ ਤਿੰਨ ਬੈਨੀਫਿਟ ਵੀ ਆ ਜਿਹੜੇ ਰੈਗੂਲਰ। ਇੱਕ ਤਾਂ ਸਾਡਾ ਜਿਹੜਾ ਪੂਰਾ ਫਾਰਮ ਆ ਉਹ ਡਾਈਵਰਸੀਫਾਈ ਆ। ਸਪੋਜ਼ ਕੋਈ ਵੀ ਕਲਾਈਮੇਟ ਕਰਕੇ ਜਾਂ ਕੋਈ ਇਨਸੈਕਟ ਕਰਕੇ ਕੋਈ ਵੀ ਇੱਕ ਫਸਲ ਸਾਡੀ ਖਰਾਬ ਹੁੰਦੀ ਆ ਤਾਂ ਜਿਹੜੀ ਦੂਜੀ ਫਸਲ ਆ ਉਹ ਕਵਰ ਅਪ ਕਰ ਜਾਂਦੀ। ਇਸ ਤਰ੍ਹਾਂ ਕਈ ਵਾਰ ਮਾਰਕੀਟ ਆ ਜਿਹੜੀ ਬਹੁਤ ਜ਼ਿਆਦਾ ਕ੍ਰੈਸ਼ ਕਰ ਜਾਂਦੀ ਆ, ਉਹਦੇ ਵਿੱਚ ਵੀ ਜੇ ਸਪੋਜ਼ ਸਾਡੀ ਕਿਸੇ ਵੀ ਜਿਹੜਾ ਸਬਜ਼ੀ ਦਾ ਜਾਂ ਫਲ ਦਾ ਰੇਟ ਡਿੱਗ ਪੈਂਦਾ ਤਾਂ ਉਹ ਸਾਡੇ ਲਈ ਸਿਰਫ ਵੀਹ ਜਾਂ ਪੱਚੀ ਦਿਨ ਦਾ ਘਾਟਾ ਹੀ ਹੁੰਦਾ, ਕਿਉਂਕਿ ਵੀਹ ਪੱਚੀ ਦਿਨਾਂ ਬਾਅਦ ਜਾਂ ਇੱਕ ਮਹੀਨੇ ਬਾਅਦ ਸਾਡੀ ਇੱਕ ਨੈਕਸਟ ਜਿਹੜੀ ਕਰੋਪ ਆ ਉਹ ਰੈਡੀ ਹੁੰਦੀ ਆ, ਉਹ ਉਹਨੂੰ ਕਵਰ ਅਪ ਕਰ ਲੈਂਦੀ ਆ। ਤਾਂ ਇਸ ਤਰ੍ਹਾਂ ਜਿਹੜਾ ਇੱਕ ਸਾਡਾ ਸਾਈਕਲ ਆ ਔਰ ਚੱਲੀ ਜਾ ਰਿਹਾ। ਇਹਦੇ ਨਾਲ ਇੱਕ ਹੋਰ ਜਿਹੜਾ ਸਾਨੂੰ ਵੱਡਾ ਬੈਨੀਫਿਟ ਹੁੰਦਾ ਕਿ ਸਾਨੂੰ ਲੇਬਰ ਦੀ ਜਿਹੜੀ ਸਮੱਸਿਆ ਉਹ ਕਾਫੀ ਘੱਟ ਜਾਂਦੀ ਹੈ, ਕਿਉਂਕਿ ਅਸੀਂ ਇੱਕ ਪਰਮਾਨੈਂਟ ਲੇਬਰ ਅਸੀਂ ਸਾਲ ਵਾਸਤੇ ਹਾਇਰ ਕੀਤੀ ਆ। ਜੇ ਤੁਸੀਂ ਇੱਕ ਕਰੋਪ ਗਰੋ ਕਰਦੇ ਆ ਤਾਂ ਤੁਹਾਨੂੰ ਜਿਹੜੀ ਸੀਜ਼ਨਲ ਲੇਬਰ ਦੀ ਲੋੜ ਪੈਂਦੀ ਆ, ਸੀਜ਼ਨਲ ਲੇਬਰ ਕਈ ਵਾਰ ਤੁਹਾਨੂੰ ਅਵੇਲੇਬਲ ਨਹੀਂ ਹੁੰਦੀ। ਹੁਣ ਮੇਰੇ ਕੋਲ ਪਰਮਾਨੈਂਟ ਲੇਬਰ ਹੋਣ ਦੇ ਕਾਰਨ ਸਾਨੂੰ ਕਿਸੇ ਵੀ ਸੀਜ਼ਨ, ਬੇਸ਼ੱਕ ਉਹ ਕਾਟਨ ਦਾ ਸੀਜ਼ਨ ਹੋਵੇ ਜਾਂ ਕੋਈ ਦਾ ਕਣਕ ਦਾ ਸੀਜ਼ਨ ਹੋਵੇ, ਵਾਢੀ ਦਾ ਸੀਜ਼ਨ ਹੋਵੇ ਜਾਂ ਝੋਨੇ ਦੀ ਲਵਾਈ ਦਾ ਸੀਜ਼ਨ ਹੋਵੇ, ਕਦੇ ਵੀ ਸਾਨੂੰ ਫਿਰ ਉਹਦੇ ਨਾਲ ਜਿਹੜੀ ਲੇਬਰ ਦੀ ਪ੍ਰੋਬਲਮ ਨਹੀਂ ਆਉਂਦੀ।
ਫ਼ਸਲ ਵਿਭਿੰਨਤਾ ਵਿੱਚ ਅੰਤਰ ਫਸਲਾਂ ਵੀ ਲਗਾਈਆਂ ਜਾ ਸਕਦੀਆਂ ਨੇ, ਜਿਸ ਵਿੱਚ ਇੱਕੋ ਸਮੇਂ ਇੱਕ ਤੋਂ ਜ਼ਿਆਦਾ ਫਸਲਾਂ ਤੋਂ ਉਤਪਾਦਨ ਲਿਆ ਜਾ ਸਕਦਾ ਹੈ ਅਤੇ ਮੁਨਾਫ਼ਾ ਵੀ ਦੁੱਗਣਾ ਤੇ ਤਿੱਗਣਾ ਹੁੰਦਾ ਹੈ। ਖਾਸ ਕਰ ਪੰਜਾਬ ਦੇ ਕੁਝ ਨੌਜਵਾਨ ਕਿਸਾਨ ਫ਼ਸਲ ਵਿਭਿੰਨਤਾ ਅਤੇ ਅੰਤਰ ਫਸਲਾਂ ਦੀ ਖੇਤੀ ਨੂੰ ਅਪਣਾ ਰਹੇ ਨੇ।
ਜਿਹੜੇ ਸਾਡੇ ਕੁਦਰਤੀ ਸੋਰਸ ਹੈ ਜੀ ਜ਼ਮੀਨ ਨੂੰ ਜਿੰਦਾ ਰੱਖਣ ਲਈ, ਜਿਵੇਂ ਕਹਿ ਲਓ ਵੀ ਅਸੀਂ ਆਪਣੀ ਧਰਤੀ ਮਾਂ ਤੋਂ ਲੈਂਦੇ ਤਾਂ ਬਹੁਤ ਕੁਛ ਹੈ, ਪਰ ਅਸੀਂ ਉਹਨੂੰ ਦਿੰਦੇ ਕੀ ਹੈ? ਕਿਉਂਕਿ ਜਦੋਂ ਤੱਕ ਅਸੀਂ ਉਹ ਤੋਂ ਪ੍ਰੋਡਕਸ਼ਨ ਤਾਂ ਬਹੁਤ ਲੈਂਦੇ ਹਾਂ, ਸਾਡੀ ਤਮੰਨਾ ਹੁੰਦੀ ਹੈ ਕਿ ਮੇਰੇ ਖੇਤ ਦੇ ਵਿੱਚ ਕਣਕ ਹੈ ਜਿਹੜੀ ਹੈ ਇਸ ਵਾਰ ਵੀਹ ਕੁਆਂਟਲ ਨਿਕਲੀ ਹੈ, ਅਗਲੀ ਵਾਰ ਪੱਚੀ ਕੁਆਂਟਲ ਨਿਕਲੇ ਜਾਂ ਅਠਾਈ ਕੁਆਂਟਲ ਨਿਕਲੇ।
ਪਰ ਅਸੀਂ ਆਪਣੀ ਧਰਤੀ ਮਾਂ ਨੂੰ ਦੇ ਕੀ ਰਹੇ ਹਾਂ? ਅਸੀਂ ਉਲਟਾ ਉਹਦੇ ਪਰ ਕੈਮੀਕਲ ਪਾ ਕੇ ਉਹਦੀ ਜਿਹੜੀ ਪੈਦਾਵਾਰ ਦੀ ਸ਼ਕਤੀ ਆ ਉਹਨੂੰ ਘਟਾ ਰਹੇ ਹਾਂ। ਇਸ ਕਰਕੇ ਅਸੀਂ ਪੂਰੇ ਨੈਚੁਰਲ ਸੋਰਸ ਦੇ ਨਾਲ ਹੀ ਉਹਦੀ ਪੈਦਾਵਾਰ ਵਧਾਉਣ ਦੇ ਵਿੱਚ ਕੋਸ਼ਿਸ਼ ਕਰਦੇ ਹਾਂ ਔਰ ਪਰਮਾਤਮਾ ਸਾਡੀ ਕੋਸ਼ਿਸ਼ ਨੂੰ ਫਲ ਲਾਉਂਦਾ ਹੈਗਾ। ਜਿਹਦੇ ਵਿੱਚ ਅਸੀਂ ਸਾਡੇ ਜਿੰਨੀ ਵੀ ਖੇਤਾਂ ਦੀ ਰਹਿੰਦ ਖੂੰਹਦ ਹੁੰਦੀ ਹੈ, ਅਸੀਂ ਉਹ ਖੇਤ ਦੇ ਵਿੱਚ ਹੀ ਮਿਲਾਉਂਦੇ ਹਾਂ। ਪਸ਼ੂਆਂ ਦਾ ਗੋਬਰ ਹੁੰਦਾ ਹੈ, ਜਿਹੜਾ ਗੋਬਰ ਹੈ ਉਹਨੂੰ ਅਸੀਂ ਡੀਕੰਪੋਜ਼ ਕਰਕੇ, ਸਾਡੇ ਕੋਲ D D waste decomposer bacteria ਹੈਗਾ, ਜਿਹਨੂੰ ਅਸੀਂ ਆਪਣੇ ਗੋਬਰ ਦੇ ਵਿੱਚ ਛਿੜਕਾਅ ਕਰਕੇ ਤਕਰੀਬਨ ਪੰਤਾਲੀ ਤੋਂ ਪੰਜਾਹ ਦਿਨਾਂ ਦੇ ਵਿੱਚ ਤਿਆਰ ਕਰਕੇ ਗੋਬਰ ਉਹ ਵਰਤਦੇ ਹਾਂ। ਅਤੇ ਅਸੀਂ ਆਪਣੀ ਖੇਤਾਂ ਦੀ ਰਹਿੰਦ ਖੂੰਹਦ ਦੇ ਨਾਲ ਆਪਣੇ ਫਸਲਾਂ ਦੇ ਵਿੱਚ ਮਲਚਿੰਗ ਕਰਦੇ ਹਾਂ। ਅਤੇ ਉਸ ਤੋਂ ਬਾਅਦ ਜੋ ਵੀ ਅਸੀਂ ਨਦੀਨਨਾਸ਼ਕ ਬਿਲਕੁਲ ਨਹੀਂ ਵਰਤਦੇ ਹੈਗੇ। ਜਿੰਨਾ ਵੀ ਨਦੀਨ ਆ, ਅਸੀਂ ਆਪਣੇ ਖੇਤ ਦੀ ਗੁਡਾਈ ਕਰਦੇ ਹਾਂ। ਗੁਡਾਈ ਕਰਨ ਤੋਂ ਬਾਅਦ ਜੋ ਵੀ ਉਹਦੇ ਵਿੱਚੋਂ ਰਹਿੰਦ ਖੂੰਹਦ ਹੁੰਦੀ ਆ, ਉਹ ਖੇਤ ਦੇ ਵਿੱਚ ਹੀ ਛੱਡ ਦਿੰਦੇ ਹਾਂ। ਅਤੇ ਜਦੋਂ ਅਸੀਂ ਉਹ ਛੱਡਦੇ ਹਾਂ, ਸਾਡੇ ਬੈਕਟੀਰੀਏ ਦੀ ਉਹ ਖੁਰਾਕ ਬਣਦੀ ਹੈ। ਖੁਰਾਕ ਬਣਨ ਤੋਂ ਬਾਅਦ ਉਹ ਸਾਡੇ ਪੌਦੇ ਲਈ ਖੁਰਾਕ ਰੈਡੀ ਕਰ ਦਿੰਦੇ ਆ। ਇੱਕ ਉਹ ਕੁਦਰਤ ਨੇ ਨਿਯਮ ਬਣਾਇਆ ਹੋਇਆ ਜੀ ਵੀ ਇੱਕ ਸਾਈਕਲ ਹੈਗਾ ਹੈਗਾ ਜੀਵਨ ਚੱਕਰ ਹਰ ਇੱਕ ਚੀਜ਼ ਦਾ ਹੈਗਾ। ਜਦੋਂ ਅਸੀਂ ਕਿਸੇ ਦਾ ਜੀਵਨ ਚੱਕਰ ਕੱਟਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹਦੇ ਸਾਨੂੰ ਨਤੀਜੇ ਆ ਜਿਹੜੇ ਉਹ ਭੁਗਤਣੇ ਪੈਂਦੇ ਆ, ਅਤੇ ਆਪਾਂ ਨੂੰ ਨਜ਼ਰੀਆ ਬਦਲਣਾ ਚਾਹੀਦਾ। ਬਹੁਤੀ ਜਗ੍ਹਾ ਤੋਂ ਨਹੀਂ, ਮੈਂ ਕਹਿੰਦਾ ਵੀ ਥੋੜ੍ਹੀ ਜਗ੍ਹਾ ਤੋਂ ਇੱਕ ਸਟਾਰਟ ਕਰਕੇ ਦੇਖੋ ਤੁਸੀਂ ਕੁਦਰਤੀ ਖੇਤੀ। ਜਦੋਂ ਤੁਸੀਂ ਸਟਾਰਟ ਕਰੋਗੇ ਤੁਹਾਨੂੰ ਅਨੁਭਵ ਹੋਊਗਾ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਉਹਨੂੰ ਅੱਗੇ ਆਸਤੇ ਆਸਤੇ ਵਧਾਓ।
ਜਿਹੜੇ ਕਿਸਾਨ ਵੀਰਾਂ ਦੇ ਕੋਲ ਜ਼ਮੀਨ ਜ਼ਿਆਦੀ ਆ, ਉਹ ਆਪਣਾ ਕੁਛ ਰਕਬਾ ਜਿਹੜਾ ਵਾ ਉਹ ਸਿੱਧਾ ਬਾਗਬਾਨੀ ਦੇ ਵਿੱਚ ਜਿਹੜਾ ਫਲਾਂ ਦੇ ਰੁੱਖਾਂ ਦੇ ਅਧੀਨ ਲਿਆ ਸਕਦੇ ਆ। ਅਤੇ ਕਿਸਾਨ ਵੀਰੋ, ਹੁਣ ਜਿਹੜਾ ਸਮਾਂ ਵਾ, ਸਾਡੇ ਕੋਲ ਸਮਾਂ ਵਾ, ਸਾਡੀ ਜਿਹੜੀ ਮੰਡੀ ਆ ਉਹ ਸਾਨੂੰ ਬਹੁਤ ਖੁੱਲ੍ਹ ਗਈ, ਮੋਬਾਈਲ ਸਾਡੇ ਹੱਥਾਂ 'ਚ ਆ। ਅਸੀਂ ਆਪਣੇ ਘਰ ਬੈਠੇ ਹੀ ਵੱਖ-ਵੱਖ ਮੰਡੀਆਂ ਦੇ ਰੇਟ ਵੇਖ ਸਕਦੇ ਹਾਂ, ਵੱਖ-ਵੱਖ ਜਗ੍ਹਾ 'ਤੇ ਕਿਹੜੀ ਮੰਗ ਆ ਉਹ ਚੀਜ਼ ਦੇਖ ਸਕਦੇ ਹਾਂ, ਅਤੇ ਆਪਣੀ ਜਿਹੜੀ ਖੇਤ ਦੀ ਪੈਦਾਵਾਰ ਆ ਉਹਨੂੰ ਕਿਤੇ ਬਾਹਰ ਵੇਚਣ ਦੇ ਲਈ ਵੀ ਅਸੀਂ ਬਿਹਤਰ ਇਹ ਹੋਊਗਾ ਕਿ ਜੇ ਅਸੀਂ ਸਾਂਝੇ ਤੌਰ 'ਤੇ ਜਿਸ ਤਰ੍ਹਾਂ ਬਾਗਬਾਨੀ ਨਾਲ ਜੁੜੇ ਕਿਸਾਨ ਵੀਰ ਨੇ, ਉਹ ਆਪਣੇ ਨਾਲ ਹੋਰ ਕਿਸਾਨ ਵੀਰਾਂ ਨੂੰ ਨਾਲ ਜੋੜ ਕੇ ਅਤੇ ਮੰਡੀ ਤੱਕ ਪਹੁੰਚ ਸਿੱਧੀ ਕਰਕੇ ਆਪਣੇ ਸਾਧਨਾਂ ਰਾਹੀਂ ਆਪਣੇ ਖੇਤ 'ਚੋਂ ਸਿੱਧੇ ਮੰਡੀ ਤੱਕ ਭੇਜ ਕੇ ਵਧੇਰੇ ਆਮਦਨ ਲੈ ਸਕਦੇ ਆ। ਅਤੇ ਜਿਹੜੇ ਮੰਡੀ ਦਾ ਖਰਚਾ ਜਿਹੜਾ ਹੋ ਰਿਹਾ ਜਾਂ ਵਿੱਚ ਜਿਹੜਾ ਮਿਡਲਮੈਨ ਦਾ ਖਰਚਾ ਵਾ, ਉਹ ਜਿਹੜਾ ਉਹ ਵਿਚੋਲੀਏ ਦਾ ਖਰਚਾ ਬਚਾ ਕੇ ਅਸੀਂ ਚੰਗੀ ਜਿਹੜੀ ਆਮਦਨ ਆ ਉਹ ਆਪਣੇ ਘਰੇ ਲਿਆ ਸਕਦੇ ਹਾਂ। ਕੋਆਪਰੇਟਿਵ ਫਾਰਮਿੰਗ ਜਿਹੜੀ ਆ, ਜਿਹੜੀ ਇਕੱਠੇ ਹੋ ਕੇ ਖੇਤੀ ਕਰਨ ਦਾ ਜਿਹੜਾ ਮਾਡਲ ਆ, ਉਹ ਦੁਨੀਆ ਦੇ ਵਿੱਚ ਸਕਸੈਸਫੁਲ ਮਾਡਲ ਮੰਨਿਆ ਗਿਆ। ਕਿਤੇ ਵੀ ਖੇਤੀ ਦੇ ਵਿੱਚ ਸਭ ਤੋਂ ਵੱਧ ਫਾਇਦਾ ਜਿਹੜਾ ਵਾ ਇਸ ਮਾਡਲ ਨੇ ਦਿੱਤਾ। ਜਿਹੜੀਆਂ ਸਾਡੀਆਂ ਸੁਸਾਇਟੀਆਂ ਪਿੰਡਾਂ ਦੇ ਵਿੱਚ ਬਣਾਈਆਂ ਗਈਆਂ ਸੀ, ਉਹ ਵੀ ਇੱਕ ਇਸੇ ਅਧੀਨ ਸੀਗੀਆਂ, ਅਤੇ ਉਹਨਾਂ ਨੂੰ ਅਸੀਂ ਮੁੜ ਸੁਰਜੀਤ ਕਰੀਏ। ਉਹਨਾਂ ਸੁਸਾਇਟੀਆਂ ਦੇ ਰਾਹੀਂ ਅਸੀਂ ਜਿਹੜੇ ਖੇਤੀ ਸੰਦ ਨੇ ਉਹ ਸਾਂਝੇ ਤੌਰ 'ਤੇ ਵਰਤੀਏ, ਉਹਨਾਂ ਦੀ ਮੇਨਟੇਨੈਂਸ ਜਿਹੜੀ ਉਹ ਸਾਂਝੇ ਤੌਰ 'ਤੇ ਕਰੀਏ, ਉਹਨਾਂ ਦਾ ਜਿਹੜਾ ਰੱਖ ਰਖਾਅ ਦਾ ਖਰਚਾ ਜਿਹੜਾ ਸਾਡਾ ਉਹ ਕਾਫੀ ਹੱਦ ਤੱਕ ਜਿਹੜਾ ਉਹ ਬਚ ਸਕਦਾ। ਅਤੇ ਇਸ ਤੋਂ ਇਲਾਵਾ ਜਿਹੜੀ ਗੱਲ ਮੈਂ ਪਹਿਲਾਂ ਕੀਤੀ ਕਿ ਜੇ ਅਸੀਂ ਮੰਡੀਕਰਨ ਵੀ ਜਿਹੜਾ ਵਾ ਆਪਣੇ ਹੱਥਾਂ 'ਚ ਲੈ ਆਵਾਂਗੇ ਤੇ ਸਾਨੂੰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਸਾਡਾ ਜਿਹੜਾ ਕਾਫੀ ਚੰਗੀ ਆਮਦਨ ਅਸੀਂ ਉਹਨਾਂ ਉਸ ਤੋਂ ਲੈ ਸਕਦੇ ਹਾਂ। ਦੁਨੀਆ ਇੱਕ ਮੰਡੀ ਬਣ ਗਈ ਆ, ਸਾਨੂੰ ਪਹੁੰਚ ਜਿਹੜੀ ਆ ਸਾਡੀ ਦੂਰ ਦੂਰ ਤੱਕ ਹੋ ਗਈ ਆ। ਸਾਧਨ ਸਾਡੇ ਕੋਲ ਸਾਰੇ ਹੈਗੇ ਨੇ, ਯੂਨੀਵਰਸਿਟੀ, ਬਾਗਬਾਨੀ ਮਹਿਕਮਾ, ਖੇਤੀਬਾੜੀ ਅਤੇ ਕਿਸਾਨ ਭਲਾਈ ਮਹਿਕਮਾ, ਇਹ ਤੁਹਾਡੀ ਸੇਵਾ ਦੇ ਵਿੱਚ ਸਦਾ ਹੀ ਹਾਜ਼ਰ ਰਹਿੰਦਾ। ਇਹਨਾਂ ਦੇ ਨਾਲ ਸੰਪਰਕ ਕਰੋ, ਵੱਧ ਤੋਂ ਵੱਧ ਇਹਨਾਂ ਨਾਲ ਰਾਬਤਾ ਕਰਕੇ ਅਤੇ ਨਵੀਆਂ ਨਵੀਆਂ ਮੰਡੀਆਂ ਲੱਭ ਕੇ ਆਪਣੀ ਜਿਹੜੀ ਪੈਦਾਵਾਰ ਆ ਉਹਦਾ ਚੰਗਾ ਆਮਦਨ ਆਮਦਨ ਲਓ ਉਸ ਤੋਂ। ਕਿਸੇ ਵੀ ਕੰਮ ਦੇ ਵਿੱਚ ਖੇਤੀ ਨੂੰ ਇੱਕ ਧੰਦਾ ਜਾਣ ਕੇ ਕੰਮ ਕੀਤਾ ਜਾਵੇ। ਖੇਤੀ ਜਿਹੜੀ ਹੈ ਠੀਕ ਹੈ ਸਾਡਾ ਰਵਾਇਤੀ ਕਿੱਤਾ ਵਾ, ਪਰ ਇਹਨੂੰ ਇੱਕ ਬਿਜ਼ਨਸ ਦੇ ਤੌਰ 'ਤੇ ਲਿਆ ਜਾਵੇ। ਅਸੀਂ ਵੇਖਦੇ ਹਾਂ ਕਿ ਬਿਜ਼ਨਸ ਦੇ ਵਿੱਚ ਕੀ ਆ, ਸਭ ਤੋਂ ਜ਼ਰੂਰੀ ਗੱਲ ਹੁੰਦੀ ਹੈ ਵਿਉਂਤਬੰਦੀ। ਕਿਸੇ ਵੀ ਕੰਮ ਨੂੰ ਕਰਨ ਤੋਂ ਪਹਿਲਾਂ ਅਗਾਊਂ ਉਹਦਾ ਪ੍ਰਬੰਧ ਕਰ ਲੈਣਾ ਉਹਦੇ ਸਾਧਨਾਂ ਦਾ, ਉਹ ਇੱਕ ਬਿਜ਼ਨਸ ਦੀ ਸਫਲਤਾ ਦਾ ਜਿਹੜਾ ਵਾ ਉਹ ਮੁੱਖ ਹਿੱਸਾ ਹੁੰਦਾ। ਅਤੇ ਕਿਸਾਨਾਂ ਨੂੰ ਵੀ ਬੇਨਤੀ ਹੈ ਕਿ ਕਿਸੇ ਵੀ ਕੰਮ ਤੋਂ ਪਹਿਲਾਂ ਉਹਦੀ ਵਿਉਂਤਬੰਦੀ ਜਿਹੜੀ ਹੈ ਉਹ ਕਰ ਲਿਆ ਕਰੋ। ਉਦਾਹਰਨ ਦੇ ਤੌਰ 'ਤੇ ਜੇ ਅਸੀਂ ਕਣਕ ਦਾ ਬੀਜ ਲੈਣਾ ਵਾ ਬਿਜਾਈ ਵਾਸਤੇ, ਅਤੇ ਸਾਡੇ ਕੋਲ ਬੀਜ ਦੀ ਚੋਣ ਦੇ ਲਈ ਸਾਡੇ ਕੋਲ ਪਿਛਲੀ ਜਦੋਂ ਫਸਲ ਸਾਡੇ ਕੋਲ ਪੱਕ ਕੇ ਖੇਤਾਂ 'ਚ ਤਿਆਰ ਹੋ ਗਈ ਸੀ, ਉਸ ਵੇਲੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਆਉਂਦੇ ਸਾਲ ਮੈਂ ਆਪਣੇ ਖੇਤਾਂ ਦੇ ਵਿੱਚ ਕਿਹੜਾ ਕਣਕ ਦਾ ਬੀਜ ਜਿਹੜਾ ਉਹ ਬਿਜਾਈ ਕਰਨਾ। ਬਸ਼ਰਤੇ ਕਿ ਤੁਸੀਂ ਜਾ ਕੇ ਦੁਕਾਨਦਾਰ ਨੂੰ ਕਹੋ ਕਿ ਲਾਲਾ ਕੋਈ ਚੰਗਾ ਜਿਹਾ ਬੀਜ ਦੇ ਦੇ, ਦੁਕਾਨਦਾਰ ਤੁਹਾਨੂੰ ਬੀਜ ਉਹ ਦੇਗਾ ਜਿਹਦੇ 'ਚੋਂ ਉਹਨੂੰ ਜ਼ਿਆਦਾ ਫਾਇਦਾ ਹੋਊਗਾ, ਪਰ ਤੁਹਾਨੂੰ ਪਤਾ ਕਿ ਤੁਹਾਡੇ ਖੇਤ ਦੇ ਵਿੱਚ ਕਿਹੜੀ ਕਿਸਮ ਜਿਹੜੀ ਆ ਉਹ ਬਿਹਤਰ ਵਧੀਆ ਰਿਜ਼ਲਟ ਦੇ ਸਕਦੀ ਆ, ਤੁਹਾਡੇ ਖਿੱਤੇ ਦੇ ਵਿੱਚ ਪਿਛਲੇ ਸਾਲ ਕਿਹੜੀ ਕਿਸਮ ਨੇ ਜਿਹੜਾ ਵਧੀਆ ਝਾੜ ਦਿੱਤਾ ਸੀ, ਕਿਸ ਕਿਸਮ ਨੂੰ ਬਿਮਾਰੀ ਘੱਟ ਸੀ, ਕਿਸ ਕਿਸਮ ਨੂੰ ਜਿਹੜੀ ਆ ਉਹਦੀ ਕੋਰੇ ਦਾ ਟਾਕਰਾ ਕਰਨ ਦੀ ਹਿੰਮਤ ਜ਼ਿਆਦਾ ਸੀਗੀ। ਉਹੋ ਜਿਹੀਆਂ ਫਸਲਾਂ ਜਿਹੜੀਆਂ ਤੁਸੀਂ ਉਹ ਕਿਸਮ ਆਪਣੀ ਆਪ ਚੁਣ ਕੇ ਅਤੇ ਉਹ ਅਗਾਊਂ ਉਸ ਬੀਜ ਦਾ ਪ੍ਰਬੰਧ ਕਰਕੇ ਰੱਖੋ। ਇਸੇ ਤਰ੍ਹਾਂ ਅਗਾਊਂ ਲੇਬਰ ਦਾ ਪ੍ਰਬੰਧ, ਅਗਾਊਂ ਦਵਾਈ ਦੀ ਸਾਡੀ ਚੋਣ ਜਿਹੜੀ ਸਾਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੀ ਦਵਾਈ ਸਾਡੇ ਜੇ ਖੇਤ 'ਚ ਇਹ ਕੀੜਾ ਆਉਂਦਾ ਅਤੇ ਉਸ ਵਾਸਤੇ ਜਿਹੜੀ ਆ ਉਹਦੀ ਰੋਕਥਾਮ ਵਾਸਤੇ ਕਿਹੜੀ ਦਵਾਈ ਜਿਹੜੀ ਢੁਕਵੀਂ ਆ। ਅਤੇ ਇੱਕ ਕਾਪੀ ਦਸ ਰੁਪਏ ਦੀ ਕਾਪੀ ਜ਼ਰੂਰ ਆਪਣੀ ਰਿਕਾਰਡ ਵਾਸਤੇ ਰੱਖੋ। ਇਹ ਵੀ ਇੱਕ ਬਿਜ਼ਨਸ ਦਾ ਜਿਹੜਾ ਵਾ ਅਹਿਮ ਅੰਗ ਆ। ਉਹਦੇ ਉੱਤੇ ਹਰ ਚੀਜ਼ ਜਿਹੜੀ ਆ ਲਿਖ ਕੇ ਰੱਖਿਆ ਕਰੋ। ਆਮ ਤੌਰ 'ਤੇ ਅਸੀਂ ਵੇਖਦੇ ਹਾਂ ਕਿ ਕਿਸਾਨ ਵੀਰ ਜਦੋਂ ਕੋਈ ਸਮੱਸਿਆ ਆਉਂਦੀ ਆ ਨਾ, ਫਿਰ ਉਹ ਭੱਜਦੇ ਆ ਵੀ ਯਾਰ ਕੀ ਕੀਤਾ ਜਾਵੇ। ਜੇ ਅਸੀਂ ਉਹ ਕਾਪੀ ਦੇ ਰੂਪ ਦੇ ਵਿੱਚ ਦਸਤਾਵੇਜ਼ ਸਾਂਭ ਕੇ ਰੱਖਿਆ ਹੋਊਗਾ ਕਿ ਸਾਨੂੰ ਇਸ ਸਮੇਂ ਇਸ ਚੀਜ਼ ਦੀ ਲੋੜ ਆ, ਇਸ ਸਮੇਂ ਇਸ ਚੀਜ਼ ਦੀ ਲੋੜ ਆ, ਅਤੇ ਸਾਨੂੰ ਜਿਹੜਾ ਵਾ ਉਹ ਸੌਖਾ ਹੋ ਜਾਂਦਾ ਵਾ ਉਸ ਚੀਜ਼ ਦਾ ਪ੍ਰਬੰਧ ਕਰਨਾ।
ਅਸੀਂ ਜ਼ਿਆਦਾਤਰ ਰਵਾਇਤੀ ਫਸਲਾਂ ਲਾਉਂਦੇ ਆ, ਜਿਵੇਂ ਝੋਨਾ ਹੋ ਗਿਆ, ਕਣਕ ਹੋ ਗਈ। ਅਤੇ ਜਦੋਂ ਅਸੀਂ ਬਾਗਬਾਨੀ ਲਾਉਂਦੇ ਹੈਗੇ, ਬਾਗਬਾਨੀ ਦੇ ਨਾਲ ਇੱਕ ਤਾਂ ਸਭ ਤੋਂ ਵੱਡੀ ਹੈ ਕਿ ਆਪਾਂ ਨੂੰ ਜਿੰਨੇ ਵੀ ਆਪਾਂ ਦਰੱਖਤ ਲਾਵਾਂਗੇ, ਆਪਾਂ ਨੂੰ ਬਾਰਿਸ਼, ਸਭ ਨੂੰ ਪਤਾ ਹੈ ਕਿ ਜਿਹੜੀ ਦਰੱਖਤ ਨੇ ਉਹ ਆਪਣੀ ਜ਼ਮੀਨ ਦਾ ਸੁਧਾਰ ਵੀ ਕਰਦੇ ਨੇ ਅਤੇ ਉਹ ਤੋਂ ਪੈਦਾਵਾਰ ਵੀ ਹੁੰਦੀ ਹੈ, ਉਹਦੇ ਨਾਲ ਹੀ ਬਾਰਿਸ਼ ਵੀ ਆਉਂਦੀ ਹੈਗੀ।
ਅਤੇ ਇੱਕ ਤਾਂ ਆਪਾਂ ਉਹ ਨੇਚਰ ਦੇ ਨਾਲ ਜੁੜ ਜਾਂਦੇ ਹਾਂ। ਆਪਾਂ ਇੱਕ ਕੰਮ ਜਿਵੇਂ ਕਹਿੰਦੇ ਦੋ ਕਾਜ, ਉਹ ਪਰਮਾਤਮਾ ਸਵਾਰਦਾ। ਮੇਰੀ ਭਵਿੱਖ ਦੇ ਵਿੱਚ ਅੱਗੇ ਕਰਨ ਦੀ ਯੋਜਨਾ ਹੈਗੀ ਹੈ ਜੀ ਕਿ ਮੈਂ ਇੱਕ ਤਾਂ ਆਪਣੇ ਕੁਦਰਤੀ ਖੇਤੀ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਨ 'ਚ ਸਹਾਇਕ ਹੋਵਾਂ, ਵੀ ਜਿੰਨੇ ਵੀ ਮੇਰੇ ਜ਼ਿਮੀਂਦਾਰ ਭਰਾ ਮੈਂ ਉਹਨਾਂ ਦੀ ਪੂਰੀ ਹੈਲਪ ਕਰਾਂ ਅਤੇ ਉਹਨਾਂ ਨੂੰ ਕਿਸੇ ਵੀ ਚੀਜ਼ ਗੱਲ ਦੀ ਜਾਣਕਾਰੀ ਚਾਹੀਦੀ ਆ, ਉਹ ਮੇਰੇ ਫੀਲਡ ਦੇ ਵਿੱਚ ਆ ਕੇ ਦੇਖ ਸਕਦੇ ਆ, ਮੇਰੇ ਤੋਂ ਪੁੱਛ ਸਕਦੇ ਆ। ਅਤੇ ਮੇਰੇ ਕੋਲ ਵੈਸਟ ਡੀਕੰਪੋਜ਼ਰ ਬੈਕਟੀਰੀਆ ਜਿਹੜਾ ਮੈਂ ਫਰੀ ਆਫ ਕੋਸਟ ਦਿੰਦਾ ਹੈਗਾ। ਹੁਣ ਮੈਨੂੰ ਤਕਰੀਬਨ ਦਸ ਸਾਲ ਤੋਂ ਉੱਪਰ ਹੋ ਗਏ ਨੇ ਮੈਨੂੰ ਫੋਰਨ ਛੱਡੇ ਹੋਏ ਅਤੇ ਮੈਨੂੰ ਇਹਦਾ ਫਲ ਮਿਲ ਰਿਹਾ ਹੈਗਾ। ਮੈਂ ਬਹੁਤ ਹੀ ਸੰਤੁਸ਼ਟ ਹੈਗਾ ਇਸ ਚੀਜ਼ ਤੋਂ ਅਤੇ ਕਿ ਮੈਂ ਇੱਕ ਖੇਤੀ ਦਾ ਰਾਹ ਚੁਣਿਆ। ਇਹ ਰਾਹ ਚੁਣਨਾ ਵੀ ਹਰ ਇੱਕ ਚੁਣਦਾ, ਐਸੀ ਗੱਲ ਨਹੀਂ, ਲੇਕਿਨ ਇਹਨੂੰ ਥੋੜ੍ਹੀ ਸੇਧ ਦੇਣ ਦੀ ਜ਼ਰੂਰਤ ਹੈਗੀ। ਖੇਤੀ ਹਰ ਇੱਕ ਹੀ ਕਰਦਾ ਹੈਗਾ, ਸਾਡੇ ਬਜ਼ੁਰਗ ਵੀ ਕਰਦੇ ਸੀ, ਪਰ ਸਾਡੇ ਜਿਹੜੇ ਪਿਛਲੇ ਬਜ਼ੁਰਗ ਕਰਦੇ ਸੀ ਉਹਨਾਂ ਦੀ ਖੇਤੀ ਔਰ ਅੱਜ ਸਾਡੀ ਖੇਤੀ ਦਾ ਬਹੁਤ ਹੀ ਫਰਕ ਹੈਗਾ। ਆਖਰ ਦੇ ਵਿੱਚ ਮੈਂ ਆਪਣੇ ਕਿਸਾਨ ਭਰਾਵਾਂ ਨੂੰ, ਖਾਸ ਕਰਕੇ ਨੌਜਵਾਨ ਭਰਾਵਾਂ ਨੂੰ, ਜਿਨ੍ਹਾਂ ਦੇ ਹੱਥ ਅੱਜ ਸਾਡੀ ਖੇਤੀ ਦੀ ਵਾਗਡੋਰ ਹੈਗੀ, ਕਿਉਂਕਿ ਇਹਦੇ ਵਿੱਚ ਕੀ ਹੈ ਕਿ ਇੱਕ ਤਾਂ ਅਸੀਂ ਆਪਣੀ ਖੇਤੀ ਨੂੰ ਕੈਮੀਕਲ ਮੁਕਤ ਕਰਨਾ ਹੈਗਾ। ਇਹ ਆਪਾਂ ਸੰ ਸੰਕਲਪ ਲਈਏ ਕਿ ਆਪਾਂ ਖੇਤੀ ਨੂੰ ਜਿਹੜੀ ਹੈ ਜ਼ਹਿਰ ਮੁਕਤ ਕਰਨਾ ਹੈਗਾ। ਇਹ ਹੋ ਸਕਦਾ ਮੇਰੇ ਸਾਥੀਓ, ਹੋ ਸਕਦਾ, ਇਹ ਕੋਈ ਐਸੀ ਗੱਲ ਨਹੀਂ ਵੀ ਨਹੀਂ ਹੋ ਸਕਦਾ। ਕੀ ਨਹੀਂ ਹੋ ਸਕਦਾ? ਜ਼ਿੰਦਗੀ ਦੇ ਵਿੱਚ ਸਭ ਕੁਝ ਹੋ ਸਕਦਾ, ਇੱਕ ਥੋੜ੍ਹੀ ਜਿਹੀ ਕੋਸ਼ਿਸ਼ ਦੀ ਜ਼ਰੂਰਤ ਹੈਗੀ ਹੈਗੀ। ਆਓ ਆਪਾਂ ਰਲ ਮਿਲ ਕੇ, ਮੈਂ ਸਾਰੇ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਆਪਣੇ ਪੰਜਾਬ ਨੂੰ ਕੀ, ਪੰਜਾਬ ਨਹੀਂ ਮੈਂ ਕਹਿੰਦਾ, ਪੂਰੇ ਸੰਸਾਰ ਦੇ ਮੈਂ ਕਿਸਾਨਾਂ ਨੂੰ ਕਹਿੰਦਾ ਵੀ ਆਪਾਂ ਇਹ ਧਰਤੀ ਮਾਂ ਨੂੰ ਜ਼ਹਿਰ ਮੁਕਤ ਕਰੀਏ ਅਤੇ ਆਪਣਾ ਭਲਾ ਕਰੀਏ ਅਤੇ ਆਪਣੇ ਆਉਣ ਵਾਲੀਆਂ ਨਸਲਾਂ ਦਾ ਵੀ ਭਲਾ ਕਰੀਏ।
ਮੈਂ ਕਿਸਾਨ ਭਰਾਵਾਂ ਨੂੰ ਇੱਕ ਮਾਰਕੀਟਿੰਗ ਬਾਰੇ ਇੱਕ ਗੱਲ ਜ਼ਰੂਰ ਕਰਨੀ ਚਾਹਾਂਗਾ ਕਿ ਇਹ ਤੁਹਾਡੇ ਮਾਰਕੀਟਿੰਗ ਦੀ ਜਿਹੜੀ ਗੱਲ ਆ, ਉਹ ਜਦੋਂ ਵੀ ਤੁਸੀਂ ਕੋਈ ਵੀ ਫਲ ਜਾਂ ਸਬਜ਼ੀ ਲਾਉਂਦੇ ਆ ਤਾਂ ਇਹ ਗੱਲ ਪਹਿਲਾਂ ਦਿਮਾਗ 'ਚ ਹੋਣੀ ਚਾਹੀਦੀ ਆ ਵੀ ਅਸੀਂ ਇਸ ਦੀ ਮਾਰਕੀਟ ਕਰਨੀ ਕਿਵੇਂ ਆ ਜੀ। ਇਹਦੇ ਦੋ ਤਿੰਨ ਪਹਿਲੂ ਆ ਵੀ ਤੁਸੀਂ ਕਿੰਨਾ ਏਰੀਆ ਲਾ ਰਹੇ ਆ ਜੀ। ਜੇ ਤੁਸੀਂ ਥੋੜ੍ਹਾ ਏਰੀਆ ਤਾਂ ਤੁਸੀਂ ਆਪਦੇ ਲੋਕਲ ਵੀ ਸੇਲ ਕਰ ਸਕਦੇ ਆ। ਜੇ ਥੋੜ੍ਹਾ ਜਿਹਾ ਤੁਹਾਡੇ ਕੋਲੇ ਜਿਹੜਾ ਜ਼ਿਆਦਾ ਏਰੀਆ ਤਾਂ ਤੁਸੀਂ ਲੋਕਲ ਮਾਰਕੀਟ ਦੇ ਵਿੱਚ ਜਿਹੜੀਆਂ ਕੋਈ ਦਸ ਪੰਦਰਾਂ ਕਿਲੋਮੀਟਰ ਦੇ ਤੁਹਾਡੀਆਂ ਮੰਡੀਆਂ, ਉਹਦੇ ਵਿੱਚ ਸੇਲ ਕਰ ਸਕਦੇ ਆ। ਉਹਦੇ ਵਿੱਚ ਮੈਂ ਇੱਕ ਜ਼ਰੂਰ ਗੱਲ ਕਹੂੰਗਾ ਵੀ ਕਦੇ ਵੀ ਜੇ ਤੁਸੀਂ ਮੰਡੀ ਜਾਣਾ ਤਾਂ ਮੰਡੀ ਦੀ ਡਿਮਾਂਡ ਦੇ ਹਿਸਾਬ ਨਾਲ ਤੁਹਾਡੀ ਗ੍ਰੇਡਿੰਗ ਜ਼ਰੂਰ ਹੋਣੀ ਚਾਹੀਦੀ ਹੈ। ਗ੍ਰੇਡਿੰਗ ਤੋਂ ਬਿਨਾਂ ਤੁਹਾਨੂੰ ਮੰਡੀ ਦੇ ਵਿੱਚ ਰੇਟ ਨਹੀਂ ਮਿਲਣਾ। ਜੇ ਤੁਹਾਡਾ ਏਰੀਆ ਬਹੁਤ ਜ਼ਿਆਦਾ ਆ ਤਾਂ ਤੁਸੀਂ ਪੰਜਾਬ ਤੋਂ ਬਾਹਰ ਜਾ ਕੇ ਵੀ ਬਹੁਤ ਵਧੀਆ ਰੇਟ ਲੈ ਸਕਦੇ ਆ। ਸਪੋਜ਼ ਜਿਵੇਂ ਮੰਨ ਲਓ ਕਿੰਨੂ ਆ, ਕਿੰਨੂ ਤਾਂ ਮੇਰੇ ਕੋਲ ਇੱਥੇ ਪੰਜ ਏਕੜ ਆ ਏਰੀਆ, ਕੁਛ ਇੱਥੇ ਰਿਟੇਲ 'ਚ ਵੀ ਵੇਚ ਦਿੰਦਾ, ਕੁਛ ਸਾਡਾ ਲੋਕਲ ਮੰਡੀ 'ਚ ਖਪਤ ਹੋ ਜਾਂਦਾ। ਪਰ ਜੇ ਤੁਹਾਡੇ ਕੋਲੇ ਇਹੀ ਏਰੀਆ ਜ਼ਿਆਦਾ ਵੱਡਾ ਤਾਂ ਤੁਸੀਂ ਜਿਹੜਾ ਬੰਗਲੌਰ ਆ, ਕੈਲਕਟਾ, ਉਸ ਮੰਡੀਆਂ 'ਚ ਵੀ ਆਪਦਾ ਭੇਜ ਸਕਦੇ ਆ। ਹੁਣ ਪੰਜਾਬ ਗੌਰਮੈਂਟ ਵੀ ਇਹਦੇ ਵਿੱਚ ਹੈਲਪ ਕਰ ਰਹੀ, ਜਿਹੜੀ ਪੰਜਾਬ ਐਗਰੋ ਦੇ ਥਰੂ ਆ, ਅਬੋਹਰ ਤੋਂ ਜਿਹੜਾ ਕਿੰਨੂ ਆ ਜਾ ਜਾ ਰਿਹਾ, ਉਹ ਫਾਰਮਰ ਤੋਂ ਲੈ ਕੇ ਤੁਸੀਂ ਉੱਥੇ ਵੀ ਆਪਦੀ ਗ੍ਰੇਡਿੰਗ ਕਰਵਾ ਕੇ, ਉਹਨਾਂ ਤੋਂ ਗ੍ਰੇਡਿੰਗ ਕਰਵਾ ਕੇ ਆਪ ਡਾਇਰੈਕਟ ਵੀ ਭੇਜ ਸਕਦੇ ਹਾਂ, ਉਹਨਾਂ ਦੇ ਥਰੂ ਵੀ ਭੇਜ ਸਕਦੇ ਹਾਂ। ਤਾਂ ਇਹ ਤੁਹਾਨੂੰ ਇਹ ਗੱਲ ਪਹਿਲਾਂ ਦਿਮਾਗ 'ਚ ਹੋਣੀ ਚਾਹੀਦੀ ਹੈ ਅਸੀਂ ਕਿੰਨਾ ਏਰੀਆ ਲਾ ਰਹੇ ਹਾਂ ਅਤੇ ਉਹਨੂੰ ਕਿੱਥੇ ਖਪਤ ਕਿੱਥੇ ਕਰਨਾ। ਜੇ ਤੁਸੀਂ ਇਹ ਗੱਲ ਨਹੀਂ ਸੋਚੋਗੇ ਤਾਂ ਤੁਹਾਨੂੰ ਜਿਹੜਾ ਵਪਾਰੀ ਵਰਗ ਆ ਉਹ ਤੁਹਾਨੂੰ ਤੁਹਾਡਾ ਪ੍ਰੋਫਿਟ ਆ ਜਿਹੜਾ ਉਹ ਲੈ ਜਾਏਗਾ। ਜੇ ਆਪਾਂ ਇੱਥੇ ਜਿਹੜੀ ਰਿਟੇਲ ਆਊਟਲੈਟ ਦੀ ਜਾਂ ਪ੍ਰੋਸੈਸਿੰਗ ਦੀ ਗੱਲ ਕਰੀਏ ਤਾਂ ਇਹ ਸ਼ੁਰੂ ਕਰਨ ਦਾ, ਕਿਉਂਕਿ ਜਿਹੜੀ ਮੈਂ ਖੇਤੀ ਆ ਇਹ ਦੋ ਹਜ਼ਾਰ ਇੱਕ ਦੋ ਤੋਂ ਸ਼ੁਰੂ ਕੀਤੀ ਸੀ, ਪਰ ਜਿਹੜਾ ਇਹ ਰਿਟੇਲ ਆਊਟਲੈਟ ਦਾ ਅਤੇ ਪ੍ਰੋਸੈਸਿੰਗ ਦਾ ਕੰਮ ਆ ਇਹ ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਸਟਾਰਟ ਕੀਤਾ। ਇਹਦੇ ਪਿੱਛੇ ਰੀਜ਼ਨ ਸਾਡੇ ਇਹ ਹੈ ਕਿ ਪਿਛਲੇ ਦੋ ਤਿੰਨ ਸਾਲ ਤੋਂ ਜਿਹੜਾ ਲਗਾਤਾਰ ਆ ਉਹ ਸਬਜ਼ੀ ਅਤੇ ਇਹਦਾ ਫਰੂਟ ਦਾ ਪ੍ਰਾਈਸ ਆ ਜਿਹੜਾ ਉਹ ਸਹੀ ਨਹੀਂ ਮਿਲ ਰਿਹਾ ਸੀਗਾ, ਔਰ ਸਾਡੀ ਜਿਹੜੀ ਇਨਪੁਟ ਕੋਸਟ ਆ ਉਹ ਬਹੁਤ ਜ਼ਿਆਦਾ ਕਹਿੰਦਾ ਵੱਧ ਗਈ ਆ, ਕਿਉਂਕਿ ਪਹਿਲਾਂ ਸਾਡਾ ਪੈਸਟੀਸਾਈਡ, ਫਰਟੀਲਾਈਜ਼ਰ ਜਿੰਨੀ ਵੀ ਇਨਪੁਟ ਸੀ ਉਹ ਸਾਡੀ ਟੈਕਸ ਫਰੀ ਸੀ। ਹੁਣ ਹਰੇਕ ਚੀਜ਼ 'ਤੇ ਸਾਡੀ ਇਨਪੁਟ ਕੋਸਟ ਆ ਜਿਹੜੀ ਉਹ ਵੱਧ ਗਈ ਆ। ਉਹ ਵਧਣ ਨਾਲ ਇੱਕ ਤਾਂ ਸਾਡਾ ਇਨ ਡਾਇਰੈਕਟਲੀ ਸਾਡਾ ਨੁਕਸਾਨ ਹੋਇਆ ਵੀ ਇਨਪੁਟ ਕੋਸਟ ਵੱਧ ਗਈ, ਇਨਡਾਇਰੈਕਟਲੀ ਇਹ ਹੋਇਆ ਵੀ ਜਿਹੜੀ ਵੀ ਚੀਜ਼ ਅਸੀਂ ਬਾਜ਼ਾਰ ਦੇ ਵਿੱਚੋਂ ਕੰਦਾ ਲੈਣੀ ਆ ਉਹ ਜਿਹੜੀ ਕੋਸਟਲੀ ਹੋ ਗਈ। ਇਸ ਕਰਕੇ ਅਸੀਂ ਇਸ ਆਈਡੀਏ 'ਤੇ ਆਏ ਹਾਂ ਵੀ ਜੇ ਅਸੀਂ ਆਪਦਾ ਰਿਟੇਲ ਆਊਟਲੈਟ ਖੋਲ੍ਹਾਂਗੇ ਜਾਂ ਆਪਦੇ ਸਮਾਨ ਦੀ ਪ੍ਰੋਸੈਸਿੰਗ ਕਰਾਂਗੇ ਤਾਂ ਅਸੀਂ ਜਿਹੜੀ ਵਧੀ ਹੋਈ ਮਹਿੰਗਾਈ ਦੇ ਨੂੰ ਐਡ ਕਰਕੇ, ਵਧੀ ਹੋਈ ਲੇਬਰ ਦੇ ਖਰਚੇ ਨੂੰ ਐਡ ਕਰਕੇ ਇਹਦਾ ਅਸੀਂ ਆਪ ਰੇਟ ਬਣਾ ਕੇ ਅੱਗੇ ਅੱਗੇ ਸੇਲ ਕਰ ਸਕਦੇ।
ਖੇਤੀ ਹੁਣ ਬਹੁਤ ਤਕਨੀਕੀ ਹੋ ਚੁੱਕੀ ਏ ਅਤੇ ਇਸ ਵਿੱਚੋਂ ਮੁਨਾਫਾ ਲੈਣਾ ਪੰਜਾਬ ਦੇ ਕਿਸਾਨਾਂ ਲਈ ਇੱਕ ਚੁਣੌਤੀ ਬਣਦੀ ਜਾ ਰਹੀ ਏ। ਇਸ ਲਈ ਸਮੇਂ ਦੇ ਮੁਤਾਬਿਕ ਕਿਸਾਨਾਂ ਨੂੰ ਖੇਤੀ ਵਿੱਚ ਕੁਝ ਨਵੇਂ ਅਤੇ ਆਧੁਨਿਕ ਢੰਗ ਤਰੀਕੇ ਅਪਣਾ ਕੇ ਇਸ ਨੂੰ ਲਾਹੇਵੰਦ ਬਣਾਉਣ ਦੀ ਲੋੜ ਏ। ਖੇਤੀਬਾੜੀ ਵਿੱਚ ਫਸਲ ਵਿਭਿੰਨਤਾ ਕਰਕੇ ਖੇਤੀ ਨੂੰ ਲਾਭਦਾਇਕ ਬਣਾਇਆ ਜਾ ਸਕਦਾ ਏ।